ਬੇਬੇ, ਮੈਂ ਸੂਟ ਜਿਹਾ ਦੇਣ ਗਈ ਸੀਗੀ ਇਹਨਾਂ ਦੇ ਸ਼ੇਰੂ ਕੇ, ਉਹਨਾਂ ਕੋਲ ਟਾਈਮ ਨਹੀਂ ਹੈਗਾ ਹਜੇ, ਕਹਿੰਦੇ ਸਾਤੋਂ ਸਿਉਂਤਾ ਨਹੀਂ ਜਾਣਾ। ਤੁਸੀਂ ਮੇਰਾ ਸੂਟ ਸਿਉਣਾ ਦੇ ਕੇ ਆ।
ਸੂਟ ਕੀ ਕਰਨਾ ਹੈ?
ਮੈਂ Rakhdi ਬੰਨਣ ਜਾਣਾ ਹੈਗਾ, ਉਹਨਾਂ ਨੂੰ ਕਹਿ ਦੀ ਵੀ ਤੜਕੇ ਨੂੰ ਚਾਹੀਦਾਗਾ।
ਤੇ ਮੈਨੂੰ ਤਾਂ ਕਿੰਨੇ ਦਿਨ ਹੋ ਗਏ ਤੈਨੂੰ ਪੁੱਛੀ ਜਾਂਦੀ ਨੂੰ, ਮੈਨੂੰ ਤਾਂ ਕੋਈ ਤੂੰ ਜਵਾਬ ਸਵਾਬ ਨਹੀਂ ਦਿੱਤਾ।
ਕਿਵੇਂ? ਤੁਸੀਂ ਮੇਰਾ ਸੂਟ ਸਿਉਣਾ ਦੇ ਕੇ ਆ। ਮੇਰੇ ਪੇਕਿਆਂ ਵਾਲਾ ਹੀ ਜਿਹੜਾ ਸੰਧਾਰੇ ਚ ਦੇ ਕੇ ਗਈ ਸੀ ਮੇਰੀ ਭਰਜਾਈ, ਉਹੀ ਸੂਟ ਹੈਗਾ, ਸਿਉਣਾ ਦੇ ਆਓ।
ਸੂਟ ਮੈਂ ਤੈਨੂੰ ਐ ਤਾਂ ਨਹੀਂ ਆਂਦੀ ਵੀ ਤੈਨੂੰ ਪੇਕਿਆਂ ਦਾ ਜਾਂ ਕਿਹਦਾ ਗਾ।
ਮੈਂ Rakhdi ਬੰਨਣ ਜਾਣਾ ਫਿਰ।
ਜਦੋਂ ਹੁਣ ਮੇਰੀ ਗੱਲ ਸੁਣ, ਜੋ ਤੂੰ ਮੇਰੀ ਗੱਲ ਹੀ ਨਹੀਂ ਸੁਣਦੀ, ਫਿਰ ਹੁਣ ਮੈਂ ਕਿੱਥੋਂ ਤੇ ਆਵਾਂ ਸੂਟ ਸਮਾਉਣਾ? ਮੈਥੋਂ ਨਹੀਂ ਜਾਇਆ ਜਾਂਦਾ ਭਾਈ।
ਕੀ ਸੁਣਾਉਣੀ ਹੈ ਦੱਸੋ, ਕੀ ਗੱਲ ਸੁਣਾਉਣੀ ਹੈ?
ਮੈਂ ਤੈਨੂੰ ਐ ਪੁੱਛਿਆ ਵੀ ਕਾਹ ਤਰੀਕ ਹੈਗੀ ਅੱਜ।
ਤਰੀਕ ਤਰੂਕ ਦਾ ਤਾਂ ਮੈਨੂੰ ਪਤਾ ਨਹੀਂ, ਮੈਂ ਕੱਲ ਨੂੰ Rakhdi ਬੰਨਣ ਜਾਣਾ ਹੈ।
ਭਾਈ ਮੈਥੋਂ ਤਾਂ ਨਹੀਂ ਜਾਇਆ ਜਾਂਦਾ ਹੁਣ ਸਮਾਉਣਾ ਦੇ।
ਫਿਰ ਸੂਟ ਤਾਂ ਮੇਰਾ ਸਿਉਣਾ ਹੀ ਪਊਗਾ ਬੇਬੇ, ਮੈਂ ਪਾ ਕੇ ਜਾਣਾ ਤੜਕੇ।
ਫਿਰ ਹੁਣ ਸਵੇਰ ਨੂੰ ਸਿਉਂ ਕਿਹੜਾ ਦੇਊਗਾ?
ਸਿਉਂ ਦੇਣਗੇ ਬਥੇਰਾ, ਤੂੰ ਸਮਿਆਈ ਫੜਾ ਕੇ ਆ।
ਉਹਨਾਂ ਕੋਲੇ ਭੀੜ ਬਾਹਲੀ ਹੁੰਦੀ ਹੈ ਜ਼ਿਆਦੇ।
ਕੋਈ ਨਾ, ਕਹਦੇ ਕਿਵੇਂ ਕਰੋ, ਸੂਟ ਸਿਉਂ ਕੇ ਦਿਓ। ਮੈਂ ਤਾਂ ਤੜਕੇ ਜਾਊਂਗੀ ਫਿਰ, ਨਹੀਂ ਮੈਨੂੰ ਉਹ ਖੁੱਲਾ ਪੀੜਾ ਕਰਕੇ ਪਾਉ ਕੇ ਜਾਣਾ ਪਊਗਾ।
ਤੈਨੂੰ ਕੋਈ ਜ਼ਰੂਰੀ ਹੈ ਵੀ ਤੂੰ ਤੜਕੇ ਜਾਣਾ?
ਜਾਣਾ ਹੈ ਮੈਂ Rakhdi ਬੰਨਣ ਲੈ ਤੜਕੇ, ਜਾਣਾ ਕਿਉਂ ਨਹੀਂਗਾ? ਸਵੇਰੇ ਜਾਣਾ ਮੈਂ।
ਨਹੀਂ ਜਾਣਾ ਹਜੇ ਤੂੰ।
ਲੈ ਮੈਂ ਤਾਂ ਤੜਕੇ Rakhdi ਬੰਨਣ ਜਾਊਂਗੀ ਬੇਬੇ ਬਣ ਕੇ, ਤੂੰ ਮੇਰਾ ਸੂਟ ਸਿਉਣਾ ਦੇ ਕੇ ਆ, ਖੜੀ ਹੋ।
ਨਾ ਭਾਈ, ਮੈਂ ਨਹੀਂ ਦੇ ਕੇ ਆਉਂਦੀ ਸਮਾਉਣਾ। ਨਹੀਂ ਜਾਣਾ, ਨਹੀਂ ਕਿਤੇ ਨਹੀਂ ਜਾਣਾ।
ਕਿਉਂ ਨਹੀਂ ਜਾਣਾ? ਮੈਂ Rakhdi ਬੰਨਣ ਜਾਊਂਗੀ। ਲੈ ਸਾਰੀ ਦੁਨੀਆ ਹੀ ਜਾਂਦੀ ਹੈ Rakhdi ਬੰਨਣ, ਜਾਣਾ ਕਿਉਂ ਨਹੀਂ ਮੈਂ Rakhdi ਬੰਨਣ?
ਤੈਨੂੰ ਮੈਂ ਪੁੱਛੀ ਜਾਂਦੀ ਸੀ ਫਿਰ ਵੀ ਕੁੜੀ ਨੇ ਆਉਣਾ ਹੈਗਾ ਆਪ, ਤੇ ਤੂੰ ਫਿਰ ਮੈਨੂੰ ਤਾਂ ਕੁਝ ਦੱਸਦੀ ਨਹੀਂ।
ਤੇ ਫਿਰ ਛੋਟੀ ਕੁੜੀ ਆ ਸਕਦੀ ਹੈ Rakhdi ਬੰਨਣ, ਮੈਂ ਨਹੀਂ ਜਾ ਸਕਦੀ ਹੈ?
ਤੂੰ ਜਾ ਫਿਰ, ਜਦੋਂ ਤੂੰ ਆਪ ਹੁਣ ਸ਼ਰੀਕਾ ਉਹਦਾ ਕਿੰਨਾ ਕਰਦੀ ਹੈਗੀ।
ਇਹ ਕਿੱਥੋਂ ਦਾ ਕਾਨੂੰਨ ਹੈ? ਪਹਿਲਾਂ ਮੈਂ ਜਾਊਂਗੀ Rakhdi ਬੰਨਣ, ਫੇਰ ਉਹ ਆਊਗੀ ਇੱਥੇ। ਅੱਛਾ, ਫਿਰ ਉਹ ਆ ਕੇ ਬਹਿ ਜਾਊਗੀ, ਮੈਂ ਕਿਹੜੇ ਵੇਲੇ ਜਾਊਂਗੀ Rakhdi ਬੰਨਣ?
ਜਦੋਂ ਤੂੰ ਉਹ ਤੋਂ ਮਗਰੋਂ ਵਗ ਜੀ, ਜਦੋਂ ਆ ਕੇ ਵਗ ਗਈ ਉਹ।
ਪਹਿਲਾਂ ਤਾਂ ਮੈਂ ਹੀ ਜਾਊਂਗੀ Rakhdi ਬੰਨਣ, ਫਿਰ ਮੈਂ ਕਿਉਂ ਬਾਅਦ ਚ ਜਾਊਂਗੀ? ਉਹ ਮੈਂ ਮੁੜ ਆਊਂਗੀ, ਚੱਲ ਹੱਥ ਨੂੰ ਮੁੜ ਆਊਂਗੀ, ਮੇਰੇ ਆਈ ਤੂੰ ਆ ਜਾਊਗੀ Rakhdi ਬੰਨਣ। ਮੇਰਾ ਸੂਟ ਸਿਉਣਾ ਦੇ ਆ ਤੂੰ ਜਾ ਕੇ।
ਤੂੰ ਉਹਨੂੰ ਪਹਿਲਾਂ ਆ ਜਾਣ ਦੇ, ਨਾ ਤੇਰੇ ਲੀੜੇ ਸਿਉਂਤੇ ਜਾਣਗੇ ਇੱਕ ਦਿਨ ਚ, ਲੀੜਾਂ ਦੀ ਦਫਾ ਪੱਟ ਦੂਗਾ ਦਰਜੀ। ਐ ਨਹੀਂ ਸਿਉਂਤੇ ਜਾਂਦੇ ਜਿਵੇਂ ਤੂੰ ਆ ਰਹੀ ਆ।
ਚੱਲ ਲੀੜੇ ਨਹੀਂ ਸਿਉਂ ਕੇ ਦੇਣੇ, ਨਾ ਸਮਿਆ ਕੇ ਦੇ, ਮੈਂ ਤੜਕੇ ਉਹੀ ਪਾ ਕੇ ਲੈ ਜੂ ਜਾਊਂਗੀ ਮੈਂ ਤਾਂ ਤੜਕੀ।
ਲੈ ਜਾ ਭਾਈ ਫਿਰ, ਉਹ ਲੱਗਦੀ ਆ ਕੁੜੀ ਤੇ ਤਾਂ ਵਾਧੂ ਐਵੇਂ। ਜ਼ਰੂਰੀ ਆ ਫਿਰ ਨਾਲ ਜਾ। ਮੈਂ ਆਪਦੀ ਕੁੜੀ ਨੂੰ ਸਾਦੀ ਆ, ਜਾਣ ਹੀ ਨੀ ਦਿੰਦੀ ਹੁਣ ਮੈਨੂੰ। ਹੈਲੋ, ਹਾਂ ਪੁੱਤ, ਤੜਕੇ ਆਵੇਂਗੀ? ਤੜਕੇ ਆ ਜੀ ਮੇਰੇ ਪੁੱਤ, ਸਾਰੀਆਂ ਕੁੜੀਆਂ ਆ ਗਈਆਂ ਬੰਨ੍ਹੀਆਂ ਰੱਖੜੀਆਂ, ਤੂੰ ਹੀ ਲੇਟ ਹੋ ਗਈ। ਆ ਜੀ ਤੜਕੇ ਮੇਰੀ ਧੀ ਬਣ ਕੇ। ਹਾਂ, ਚੰਗਾ ਫਿਰ।
ਲੈ ਕੁੜੇ, ਬੇਬੇ ਤਾਂ ਕੱਲ ਦੀ ਫੋਨ ਕਰਨ ਲੱਗੀ ਪਈ ਹੈਗੀ ਤੇ ਵਾਰ ਭੇੜ ਲਿਆ ਹੈ। ਮੈਂ ਮਾਰਾਂ ਫਿਰ ਕੀ ਕਰਨ ਲੱਗ ਗਈਆਂ ਮੈਨੂੰ ਫੋਨ ਕਰਕੇ।
ਕੌਣ ਆ ਬੋਲ ਮਾਰਦਾ ਬਾਹਰ ਚ? ਹਾਂ ਭਾਈ, ਕਿੱਧਰ ਆਈ ਹੈਗੀ ਚੱਕ ਕੇ ਝੋਲਾ?
ਭਾਬੀ, ਸਤਿ ਸ਼੍ਰੀ ਅਕਾਲ। Rakhdi ਬੰਨਣ ਆਈ ਆ ਮੈਂ।
ਨਾ ਨਾ ਭੈਣੇ, ਕੋਈ Rakhdi ਰੁਖੜੀ ਦਾ ਨਹੀਂ ਮਤਲਬ, ਖੜ ਕੇ ਗੱਲ ਕਰ ਮੇਰੇ ਨਾਲ ਇੱਥੇ।
ਕੀ ਕਰਨੀ ਆ ਲੈ?
ਤੇਰੀ ਮਾਂ ਨੇ ਮੈਨੂੰ ਨਾ ਜਾਣ ਦਿੱਤਾ Rakhdi ਬੰਨਣ।
ਲੈ ਕਿਉਂ ਨਹੀਂ, ਉਹ ਤੇਰਾ ਤੇ ਮੇਰੀ ਮਾਂ ਦਾ ਮਸਲਾ ਹੈਗਾ, ਹੁਣ ਮੈਨੂੰ ਤਾਂ ਗਾਂਹ ਜਾਣ ਦੇ। ਤੂੰ ਐ ਕਿਉਂ ਕਰੀ ਜਾਂਦੀ ਆ?
ਨਾ, ਮੈਂ ਨਹੀਂ ਜਾਣ ਦਿੰਦੀ। ਨਾ ਨਾ, ਮੈਂ ਨਹੀਂ ਜਾਣ ਦਿੰਦੀ।
ਨਾ ਭਾਬੀ, ਮੈਨੂੰ ਫੋਨ ਕੀਤਾ ਹੈਗਾ ਪਹਿਲਾਂ, ਤੁਸੀਂ ਵੀ ਕੀਤਾ ਸੀ ਹਫਤਾ ਪਹਿਲਾਂ।
ਨਾ ਨਾ ਨਾ, ਮੈਨੂੰ ਕੋਈ ਉਹ ਨੀ ਗੀ, ਖੜ ਕੇ ਗੱਲ ਕਰ ਮੇਰੇ ਨਾਲ।
ਐ ਨਹੀਂ, ਕੋਈ ਨੀ, ਆਪਾਂ ਬੈਠ ਕੇ ਉੱਥੇ ਬੈਠ ਕੇ ਅੰਦਰ ਗੱਲ ਕਰਦੇ ਆਂਗੇ।
ਨਹੀਂ ਨਹੀਂ, ਮੈਂ ਕਿਹਾ ਮੈਂ ਨਹੀਂ ਜਾਣ ਦਿੰਦੀ, ਜਿੰਨੇ ਪੈਰੀ ਆਈਆਂ ਉਹਨੇ ਪੈਰੀ ਮੁੜ ਜਾ, ਮੁੜ ਜਾ, ਜਿਵੇਂ ਆਈਆਂ ਉਵੇਂ ਮੁੜ।
ਮੈਂ ਪੁੱਠੀ ਕਿਵੇਂ ਮੁੜ ਜਾ ਹੁਣ? ਐ ਕਿਵੇਂ ਮੁੜ ਜਾ? ਨਾ, ਮੇਰਾ ਹੱਕ ਨਹੀਂ ਘਰ 'ਚ? ਨਹੀਂ, ਮੈਂ ਨਹੀਂ ਮੁੜਦੀ, Rakhdi ਤਾਂ ਮੈਂ ਬੰਨ ਕੇ ਜਾਊਂਗੀ।
ਤੇ ਮੈਂ ਕਿਸੇ ਦੀ ਧੀ ਨਹੀਂ, ਮੈਂ ਕਿਸੇ ਦੀ ਧੀ ਨਹੀਂ।
ਮੈਂ ਕਦੋਂ ਕਹਿੰਦੀ ਵੀ ਤੂੰ ਕਿਸੇ ਦੀ ਧੀ ਨੀ ਗੀ? ਕੋਈ ਨੀ, ਆਪਾਂ ਬੈਠ ਕੇ ਗੱਲ ਕਰਦੇ ਆਂ।
ਫੇਰ ਨਾ ਨਾ, ਜਿੰਨਾ ਚਿਰ ਮੈਂ ਨਹੀਂ Rakhdi ਬੰਨਣ ਜਾਂਦੀ ਓਨਾ ਚਿਰ ਤੂੰ ਨਹੀਂ ਆ ਸਕਦੀ ਇੱਥੇ।
ਕੋਈ ਨੀ, ਆਪਾਂ ਬੈਠ ਕੇ ਗੱਲ ਕਰਦੇ ਆਂਗੇ, ਤੂੰ ਤਾਂ ਉਹੀ ਗਰਮੀ ਫੜੀ ਜਾਂਦੀ ਆਂਗੀ।
ਨਾ ਨਾ, ਨਹੀਂ ਨਹੀਂ ਅੜਿਆ, ਐ ਥੋੜੀ ਹੁੰਦਾਗਾ।
ਨਹੀਂ ਪਰਮਜੀਤ, ਚੱਲ ਆਪਾਂ ਬੈਠ ਕੇ ਗੱਲ ਕਰਦੇ ਆਂਗੇ। ਕੋਈ ਨੀ, ਕੋਈ ਨੀ, ਪਹਿਲਾਂ ਅੱਜ ਮੈਨੂੰ ਬੰਨ ਲੈਣ ਦੇ, ਕੱਲ ਨੂੰ ਤੂੰ ਬੰਨ ਨਾ।
ਨਾ ਨਾ, ਮੈਂ Rakhdi ਨਹੀਂ ਬੰਨਣ ਜਾਣ, ਬੰਨ ਕੇ ਜਾਣ ਦਿੰਦੀ ਤੈਨੂੰ।
ਨਹੀਂ, Rakhdi ਤਾਂ ਮੈਂ ਬੰਨ ਕੇ ਜਾਊਂਗੀ। ਜਦੋਂ ਮੈਂ ਆਈ ਆ Rakhdi ਤਾਂ ਮੈਂ ਬੰਨ ਕੇ ਜਾਊਂਗੀ।
ਨਾ ਵੀ ਤੂੰ ਆਈ ਕੀ ਬਣ ਕੇ?
ਮੈਨੂੰ ਮੇਰੀ ਮਾਂ ਨੇ ਸੱਦਿਆ ਗਾ, Rakhdi ਤਾਂ ਮੈਂ ਬੰਨ ਕੇ ਹੀ ਜਾਊਂਗੀ।
Rakhdi ਫਿਰ ਮੈਂ ਬੰਨਣ ਵੀ ਨਹੀਂ ਦਿੰਦੀ।
ਫਿਰ ਮੈਂ ਬੰਨ ਕੇ ਵੀ ਜਾਊਂਗੀ।
ਹਾਂ, ਇਹ ਦੇਖੀ ਤੂੰ Rakhdi ਬੰਨ ਕੇ ਕਿਹਦੇ ਜਾਏਂਗੀ ਤੂੰ?
ਮੈਂ ਬੰਨ ਕੇ ਆਪਦੇ ਭਰਾ ਦੇ ਜਾਊਂਗੀ। ਤੂੰ ਕੌਣ ਹੁੰਨੀ ਐ ਮੈਨੂੰ ਰੋਕਣ ਵਾਲੀ?
ਨਹੀਂ, ਨਹੀਂ ਬੰਨਣ ਦਿੰਦੀ ਮੈਂ ਅੜਿਆ Rakhdi.
ਤੂੰ ਕੌਣ ਹੁੰਨੀ ਐ ਮੈਨੂੰ ਰੋਕਣ ਵਾਲੀ?
ਮੈਂ ਹੈਗੀ ਆ ਰੋਕਣ ਵਾਲੀ, ਮੈਂ ਹੈਗੀ ਆ ਰੋਕਣ ਵਾਲੀ।
ਐ ਕਿਵੇਂ ਰੋਕ ਦੇਂਗੀ?
ਮੈਂ ਇੰਨੇ ਵਾਰੀ ਇਸੇ ਟਾਈਮ ਮੋੜ ਸਕਦੀ ਆ ਤੈਨੂੰ।
ਨਾ, ਤੂੰ ਮੈਨੂੰ ਜਮਾ ਵੀ ਨਹੀਂ ਮੋੜ ਸਕਦੀ। ਮੇਰਾ ਕੋਈ ਹੱਕ ਨਹੀਂ ਘਰ 'ਚ?
ਮੈਂ ਕਹਿੰਦੀ ਆ ਵੀ ਜਾ ਭਾਈ, ਮੇਰਾ ਘਰ ਹੈ।
ਨਾ, ਮੇਰਾ ਵੀ ਘਰ ਹੈਗਾ।
ਤੇਰਾ ਘਰ ਹੁਣ ਹੈ ਹੀ ਨਹੀਂ ਸੀਗਾ ਪਹਿਲਾਂ, ਹੁਣ ਨਹੀਂ ਹੈਗਾ ਤੇਰਾ।
ਨਾ, ਹੈਗਾ ਹੈਗਾ, ਜਿੰਨਾ ਚਿਰ ਮੇਰੀ ਮਾਂ ਹੈ ਨਾ, ਜਿੰਨਾ ਚਿਰ ਮੇਰਾ ਭਰਾ ਹੈਗਾ, ਮੇਰਾ ਘਰ ਹੈਗਾ ਹੈਗਾ।
ਨਾ ਨਾ, ਮੇਰਾ ਘਰ ਹੈ ਹੁਣ ਇਹ, ਤੇਰਾ ਘਰ ਐ ਨਹੀਂ ਹੈਗਾ, ਮੇਰੀ ਪਹੁੰਚ ਹੈ ਇੱਥੇ ਹੁਣ, ਹੁਣ ਤੇਰੀ ਨਹੀਂ ਹੈਗੀ ਇੱਥੇ।
ਨਾ, ਮੇਰਾ ਵੀ ਘਰ ਓਨਾ ਹੀ ਹੈ ਜਿੰਨਾ ਤੇਰਾ। ਨਾ, ਮੇਰਾ ਵੀ ਓਨਾ, ਨਾ, ਓਨਾ ਹੀ ਹੈ।
ਚੱਲਦੀ
ਕੋਈ ਨਹੀਂ, ਮੈਂ ਵੀ ਆ ਬੈਠੀ ਆ, ਮੈਂ ਬੰਨ ਕੇ ਹੀ ਜਾਊਂਗੀ।
ਬੈਠੀ ਕਿੰਨਾ ਕੁ ਚਿਰ ਬੈਠੇਂਗੀ?
ਬੈਠੀ ਰਹੂੰਗੀ ਮੈਂ।
ਬੈਠੀ ਰਹਿ ਫਿਰ, Rakhdi ਮੈਂ ਵੀ ਨਹੀਂ ਬੰਨਣ ਦਿੰਦੀ।
ਮੈਂ ਵੀ ਬੰਨ ਕੇ ਹੀ ਜਾਊਂਗੀ।
ਆ ਦੇਖਦੀ ਆ ਬੰਨ ਕੇ ਜਾਨੀ ਕਿ ਕੀ ਕਰਦੀ ਆ।
ਨਾ, ਆ ਪਿਆ ਸਾਰਾ ਕੁਛ, ਮੈਂ ਬੰਨ ਜਮਾ ਵੀ ਨਹੀਂ।
ਮੈਂ ਨਹੀਂ ਬੰਨ ਕੇ ਜਾਣ ਦਿੰਦੀ, ਬੰਨਣ ਹੀ ਨਹੀਂ ਦਿੰਦੀ ਮੈਂ।
ਐ ਕਿ ਮੇਰੀ ਬੰਨਣ ਦੇਵੇਂਗੀ?
ਜਦੋਂ ਮੈਂ ਨਹੀਂ ਜਾਣ ਦਿੱਤੀ ਤੇਰੀ ਮਾਂ ਨੇ।
ਮੈਂ ਆਉਣਾ ਸੀਗਾ, ਤੈਨੂੰ ਤਾਂ ਨਹੀਂ ਜਾਣ ਦਿੱਤਾ। ਤੂੰ ਤਾਂ ਉਹੀ ਗੱਲ ਵਧਾ ਲੈਨੀ ਆ।
ਅੱਛਾ ਫਿਰ ਮੈਂ ਕਿਵੇਂ ਆ, ਮੈਂ ਕਿਵੇਂ ਆ?
ਮੈਂ ਕਦੋਂ ਕਿਹਾ ਵੀ ਤੂੰ ਕਿਸੇ ਦੀ ਧੀ ਨੀਗੀ?
ਮੈਂ ਤੈਨੂੰ ਫੋਨ ਕਰਦੀ ਵੀ ਭਾਈ ਤੂੰ ਆ ਜਾ Rakhdi ਬੰਨ ਜਾ, ਫਿਰ ਤਾਂ ਤੂੰ ਆਉਂਦੀ ਸੋਹਣੀ ਲੱਗਦੀ।
ਮੇਰੀ ਮਾਂ ਨੇ ਫੋਨ ਕਰਤਾ, ਮੇਰੇ ਭਰਾ ਨੇ ਫੋਨ ਕਰਤਾ।
ਮਾਂ ਹੀ ਤੇਰੀ ਪੰਗੇ ਪਵਾਉਂਦੀ ਐ ਸਾਰੇ।
ਕੋਈ ਪਾਉਂਦਾ ਨੀ, ਮੇਰੇ ਭਰਾ ਨੇ ਫੋਨ ਕੀਤਾਗਾ, ਤੇਰਾ ਭਰਾ ਲੈ ਜਾਂਦਾ ਤੈਨੂੰ ਆ ਕੇ ਫੋਨ ਕਰਦਾਗਾ।
ਕੋਈ ਨਹੀਂ ਕਰੇ ਤੇਰਾ ਹੁਣ ਤੇ ਤੇਰੇ ਭਰਾ ਨੂੰ ਮੈਂ ਪੁੱਛਦੀ ਆ, ਦੇਖਾਂ ਕਿਹਦੀ Rakhdi ਬੰਨ ਕੇ ਜਾਏਗੀ।
ਕੋਈ ਨੀ, ਪੁੱਛ ਲੈ ਆਪਦੇ ਭਰਾ ਦੇ ਬੰਨ ਕੇ ਜਾ।
ਬਹਿ ਗਈ ਮੌਜ ਨਾਲ ਆ ਕੇ।
ਬੈਠੂੰਗੀ, ਮੇਰੇ ਭਰਾ ਦਾ ਘਰ ਹੈਗਾ।
ਕੋਈ ਨਹੀਂ ਹੈਗਾ ਭਰਾ ਦਾ ਘਰ, ਮੈਂ ਵੀ ਅੱਧ ਦੀ ਮਾਲਕਣੀ ਆ।
ਹੋਰ ਤੇਰਾ? ਕੋਈ ਨੀ, ਮੈਂ ਵੀ ਅੱਧੀ ਮਾਲਕਣੀ ਐ। ਤੈਨੂੰ ਕਿਹੜਾ ਦਾਜ ਚ ਦਿੱਤਾ ਹੈਗਾ ਘਰ?
ਦਾਜ ਚ ਦਿੱਤਾ ਨਾਲੇ ਹੋਰ।
ਦਾਜ ਫਿਰ ਵਿਹਾਰ ਤਿਉਹਾਰ ਤਾਂ ਤੇ ਧੀਆਂ ਆਉਂਦੀਆਂ ਹੀ ਆ।
ਆ ਰੌਲਾ ਜਿਹਾ ਕੀ ਪਈ ਜਾਂਦਾ?
ਕੋਈ ਨੀ, ਤੂੰ ਵਗ ਜੇ।
ਫਿਰ ਮੈਂ ਵੀ ਵਿਆਹ ਤੇ ਜਾਂਦੀ ਸੀ।
ਆ ਰੌਲਾ ਜਿਹਾ ਪਤਾ ਨੀ ਕੀ ਪਈ ਜਾਂਦਾ ਇੰਨਾ।
ਕੋਈ ਨੀ, ਅੜੇ ਮੇਰੀ ਮਾਂ ਆਊਗੀ ਤੇ ਉਹਦੇ ਨਾਲ ਗੱਲ ਕਰ ਲਈ ਤੂੰ। ਤੂੰ ਮੇਰੇ ਨਾਲ ਕਿਉਂ ਬਹਿਸ ਕਰਨੀ?
ਮਾਂ ਤਾਂ ਤੇਰੀ ਜੱਜ ਲੱਗੀ ਹੋਈ ਆ ਨਾ ਤੇ ਮੇਰੇ ਤੇ।
ਕੀ ਹੋ ਗਿਆ?
ਕੋਈ ਨੀ, ਮੇਰਾ ਭਰਾ ਤਾਂ ਜੱਜ ਲੱਗਾ ਹੀ ਆ।
ਇੰਨਾ ਪਾਈ ਜਾਂਦੀਆਂ ਰੌਲਾ ਬਾਹਲਾ ਹੀ ਜਨਾਂ ਦੇ ਕੌਣ ਆ?
ਉਹ ਆ ਗਈ ਮੇਰੀ ਬੇਬੇ, ਮੈਂ ਉਹਦੇ ਨਾਲ ਹੀ ਗੱਲ ਕਰਦੀ ਆ।
ਨੀ ਮੇਰੀ ਧੀ ਆਈ ਬੈਠੀ ਆ।
ਮਾਂ, ਤੇਰੀ ਨੂੰਹ ਮੈਨੂੰ ਵੜਨ ਹੀ ਨੀ ਦਿੰਦੀ ਸੀਗੀ।
ਨੀ ਮੈਂ ਮਰ ਜਾ,
ਲੈ ਗੱਲ
ਆਖਾਂ ਵੀ ਆ ਜਾ Rakhdi ਬੰਨ ਜਾ।
ਦੇਖ ਲੈ।
ਲੈ, ਸੱਦੇ ਨਾ,
ਹਾਂ,
ਕਿਵੇਂ ਮਿਲਦੀਆਂ ਨੇ ਕਿਤੇ, ਕਦੇ ਮਿਲੀਆਂ ਨਹੀਂ ਹੁੰਦੀਆਂ।
ਮੇਰੀ ਮਾਂ ਬੈਠੀ ਹੈਗੀ।
ਨਹੀਂ ਨਹੀਂ ਆ।
ਨਾ ਮਿਲਣੀ ਨੀ।
ਹਾਂ,
ਹਾਂ, ਕੀ ਹੋ ਗਿਆ?
ਰੌਲਾ ਜਿਹਾ ਪਾਈ ਜਾਂਦੀ
ਹੁਣ ਸੱਦ ਲਿਆ
ਮੈਨੂੰ ਨਾ ਘਰੇ ਨਹੀਂ ਵੜਨ ਦਿੰਦੀ ਸੀ।
ਹਾਂ, ਤੈਨੂੰ ਮੈਂ ਸੱਦਿਆ ਹੈਗਾ।
ਤੇ ਮੈਂ ਕਿਸੇ ਦੀ ਧੀ ਨਹੀਂ? ਆਹੋ, ਤੈਨੂੰ ਕਹਿਣੀ ਆ ਵੀ ਤੂੰ ਇਹਨੂੰ ਮੌਜ ਨਾਲ ਸੱਦ ਲਿਆ, ਆ ਉਤਰੀ ਤਾਂ ਸਵੇਰੀ।
ਤੂੰ ਮੈਂ ਸੱਦਣਾ ਹੀ ਸੀ ਇਹਨੂੰ ਰੱਖੜੀ ਬੰਨਣ ਨੂੰ, ਮੇਰੀ ਧੀ ਹੈ।
ਮੈਂ ਨਹੀਂ ਰੱਖੜੀ ਬੰਨਣ ਜਾਣਾ।
ਤੂੰ ਨਹੀਂ ਜਾਣਾ?
ਕਿ ਮੈਂ ਕਿਉਂ ਨਹੀਂ ਜਾਣਾ?
ਨਹੀਂ ਜਾਣ ਦਿੰਦੀ ਮੈਂ ਤੈਨੂੰ।
ਤੂੰ ਕੱਲ ਨੂੰ ਵਗ ਜੀ ਫਿਰ, ਤੈਨੂੰ ਕੀ ਰੋਕਿਆਗਾ?
ਕੱਲ ਨੂੰ ਹਾਂ,
ਅੱਛਾ, ਮੈਂ ਤਾਂ ਕੱਲ ਨੂੰ ਵਗ ਜਾ, ਤੂੰ ਦਿਨ ਦੇ ਦਿਨ ਆਵੇਂ ਆਪਦੇ ਭਰਾ ਦੇ ਰੱਖੜੀ ਬੰਨਣ ਉਸੇ ਦਿਨ ਤਰੀਕ ਤੇ ਆਵੇਂ।
ਤੂੰ ਕਰ ਦਿੰਦੀ ਮੈਨੂੰ ਫੋਨ, ਮੈਂ ਨਾ ਆਪਦੀ ਮਾਂ ਦੇ ਫੋਨ ਤੇ ਆਉਂਦੀ।
ਮੇਰੀ ਕੋਈ ਦਿਨ ਤਰੀਕ ਹੀ ਨਹੀਂ, ਮੈਂ ਉਦੋਂ ਜਾਵਾਂ ਜਦੋਂ ਸਾਰੇ ਬੰਨ ਜਾਂਦੇ ਰੱਖੜੀਆਂ।
ਨਾ ਮਾਂ, ਮੈਂ ਤਾਂ ਮਸਾਂ ਵੜੀ ਆਂਗੀ ਅੰਦਰ, ਮੈਨੂੰ ਤਾਂ ਅੰਦਰ ਨਹੀਂ ਵੜਨ ਦਿੰਦੀ ਸੀ।
ਮੈਂ ਰੱਖੜੀ ਬੰਨ ਕੇ ਮੁੜ ਆਉਂਦੀ, ਤੂੰ ਆ ਜਾਂਦੀ, ਮੈਂ ਤੈਨੂੰ ਫੋਨ ਕਰ ਦਿੰਦੀ ਵੀ ਭਈ ਆ ਜਾ।
ਕੋਈ ਨਹੀਂ, ਮੈਂ ਅੱਜ ਰਹਿ ਲੈਣੀ ਆ, ਤੂੰ ਵਗ ਜਾ।
ਰਹਿ ਜਾਂਦੀ ਐ ਕਿ ਮੈਂ ਰਹਿ ਜਾਏਗੀ ਤੂੰ ਇੱਥੇ ਅੱਜ?
ਕਿਉਂ ਮੈਂ ਰਹਿ ਨਹੀਂ ਸਕਦੀ?
ਇਹ ਕਿਹੜੀ ਆ ਗਈ ਤੈਨੂੰ ਰੱਖੜੀ ਉਹਨੂੰ ਬਣਾਉਣ ਨੂੰ? ਤੂੰ ਕਿੱਧਰੋਂ ਆ ਗਈ ਇਹਨੂੰ ਹਟਾਉਣ ਵਾਲੀ?
ਮੈਂ ਜਮਾਂ ਨਹੀਂ ਬੰਨਣ ਦਿੰਦੀ, ਮੈਂ ਤਾਂ ਬੇਬੇ ਬੰਨਣ ਨਹੀਂ ਦਿੰਦੀ ਰੱਖੜੀ।
ਕਿੱਧਰੋਂ ਆ ਗਈ ਤੂੰ? ਨਹੀਂ ਤੂੰ ਹਟਾ ਸਕਦੀ, ਮੈਂ ਬਣਾਉਣ ਨੂੰ ਸੱਦੀ ਆ, ਮੈਨੂੰ ਬੰਨੂਗੀ।
ਮੈਂ ਫਿਰ ਬੰਨ ਕੇ ਦਿਖਾਵੇ ਕਿਹਦੇ ਬੰਨੂਗੀ ਤੂੰ?
ਮੈਂ ਬਣਾਉਂਗੀ, ਮੈਂ ਤੈਨੂੰ ਨਾ, ਮੈਂ ਤੈਨੂੰ ਪੂਰੀ ਵੱਡੀ ਚੀਜ਼ ਦੇਊਂਗੀ, ਮੈਂ ਫੋਨ ਕਰਕੇ ਸੱਦੀ ਆ।
ਨਹੀਂ ਬਣਾਉਣ ਬੰਨਣ ਦਿੰਦੀ ਮੈਂ। ਕੀ ਵੱਡੀ ਨੂੰ ਤੂੰ ਜਹਾਜ਼ ਦੇ ਦੇਗੀ?
ਹਾਂ, ਮੈਂ ਤੈਨੂੰ ਦੂਜੀ ਮਸ਼ੀਨ ਦੇਊਂ ਜਿਹੜੀ ਉਹ ਕੱਪੜੇ ਵਿੱਚੇ ਸੁਕਾਉਂਦੀ ਆ।
ਐ ਕਿਵੇਂ ਦੇ ਦੇਗੀ? ਦੇ ਕੇ ਤਾਂ ਦਿਖਾਈ ਤੂੰ,
ਹਾਂ, ਦੇਊਂਗੀ ਮੈਂ, ਜਿੰਨਾ ਚਿਰ ਮੈਂ ਬੈਠੀ ਆ ਮੈਂ ਦੇਊਂਗੀ, ਮਗਰੋਂ ਭਾਵੇਂ ਡੱਕਾ ਨਾ ਦੇ।
ਦੇ ਕੇ ਦਿਖਾਈ ਨਾ ਫਿਰ ਤੂੰ।
ਮੈਂ ਦੇਊਂ, ਮੈਂ ਕਿਹਾ ਜਮਾ ਦੇਊਂ ਮੈਂ।
ਹਾਂ, ਦੇ ਕੇ ਦਿਖਾਈ ਫਿਰ ਤੂੰ, ਅੱਜ ਤੁਹਾਡਾ ਪਤਾ
ਹਾਂ,
ਤੇ ਤੂੰ ਐਡੀਆਂ ਐਡੀਆਂ ਚੀਜ਼ਾਂ ਲੈ
ਲੱਗ ਜੂ।
ਮੈਂ ਦੇਊਂਗੀ ਬਈ,
ਤੁਸੀਂ ਤਾਂ ਘਰੋਂ ਕੱਢਣਾ
ਕੇ ਆਉਣੀ ਆ।
ਬੰਨ ਰੱਖੜੀ।
ਕਰ ਲਿਆ ਮੈਨੂੰ ਦੋਨਾਂ ਨੇ ਮਾਮਾ ਧੀਆਂ ਨੇ।
ਨਾ ਨਾ, ਬੰਨ ਰੱਖੜੀ ਬਈ ਤੂੰ ਤੇ ਮੈਂ ਦੇਊਂਗੀ ਵੱਡੀ ਮਸ਼ੀਨ।
ਮੈਂ ਦੇਖਦੀ ਆ ਰੱਖੜੀ ਕੌਣ ਬੰਨ੍ਹਦਾ ਤੇ ਕੌਣ ਬਣਾਉਂਦਾ।
ਤੂੰ ਕੌਣ ਹੋਈ?
ਨਾ ਭਈ, ਬਾਈ ਕਿੱਥੇ ਗਿਆਗਾ?
ਮੈਂ ਨਹੀਂ ਬੰਨਣ ਦਿੰਦੀ ਅੜਿਆ, ਮੈਂ
ਬਾਈ ਕਿੱਥੇ ਗਿਆਗਾ?
ਤੂੰ ਭਲਾ ਹਟਾਉਣ ਵਾਲੀ ਕਿਵੇਂ ਹੋ ਗਈ?
ਨਹੀਂ ਬੰਨਣ ਦਿੰਦੀ, ਮੈਂ ਬੰਨਣ ਨਹੀਂ ਦਿੰਦੀ ਰੱਖੜੀ।
ਕਿਵੇਂ ਨੀ ਤੂੰ ਕਿੱਧਰੋਂ ਆ ਗਈ ਹਟਾਉਣ ਵਾਲੀ?
ਜਦੋਂ ਮੈਨੂੰ ਨਹੀਂ ਜਾਣ ਦਿੱਤਾ ਤੁਸੀਂ।
ਕਿਵੇਂ ਤੂੰ ਹਟਾ ਦੇਂਗੀ ਤੂੰ?
ਤੇ ਤੈਨੂੰ ਬੋਲਟ ਦਿੱਤਾ ਸੀਗਾ ਪਿਛਲੀ ਰੱਖੜੀ ਤੇ ਤੇਰੇ ਭਰਾ ਨੇ।
ਕੀ?
ਬੋਲਟ ਦਿੱਤਾ ਸੀ ਤੇਰੇ ਭਰਾ ਨੇ ਤੈਨੂੰ ਪਿਛਲੀ ਰੱਖੜੀ ਤੇ।
ਹਾਂ, ਫਿਰ ਦਿੱਤਾ ਸੀ, ਇਹ ਕੀ ਝੂਠ ਹੈ?
ਤੇ ਫਿਰ ਮੈਂ ਨਹੀਂ ਲਿਜਾ ਸਕਦੀ, ਫਿਰ ਮੈਂ ਨਹੀਂ ਲਿਜਾ ਸਕਦੀ। ਮੇਰਾ ਭਰਾ ਕਿਹੜਾ ਨੰਗਾ ਹੈਗਾ ਵੀ ਤੇਰੇ ਬਾਹਲੇ ਦਾਰੇ ਸ਼ਾਹ ਹੈਗੇ
ਦਿੱਤਾ ਸੀਗਾ। ਤੈਨੂੰ ਤਾਂ ਕਿਤੇ ਬੁਲਟ ਨਾ ਕਿਤੇ ਹੋਰ ਕੁਛ ਦੇ ਦਈਏ ਅਸੀਂ।
ਆ। ਮੈਂ ਤਾਂ ਆਪਦੀ ਮਰਜ਼ੀ ਨਾਲ ਹੀ ਲੈ ਕੇ ਜਾਊਂ।
ਨਾ ਤੂੰ ਬੰਨ ਰੱਖੜੀ, ਮੈਂ ਸੱਦਿਆ ਗਾ, ਮੈਂ ਸਭ ਬੰਨ ਰੱਖੜੀ, ਮੈਂ ਆਪੇ ਦੇਊ ਸਾਰਾ ਕੁਛ।
ਤੂੰ ਬਾਈ ਨੂੰ ਬਾਜ ਮਾਰ, ਕਿੱਥੇ ਹੈਗਾ?
ਇਹ ਕਿਹੜੀ ਹੁੰਦੀ ਆ ਹਟਾਉਣ ਵਾਲੀ?
ਮੈਂ ਤਾਂ ਅੜਿਆ ਤੁਹਾਨੂੰ ਕੇਰਾ ਕਹਿਤਾ ਵੀ ਮੈਂ ਰੱਖੜੀ ਨਹੀਂ ਬੰਨਣ ਦਿੰਦੀ ਤਾਂ ਨਹੀਂ ਬੰਨਣ ਦਿੰਦੀ।
ਹਾਂ,
ਰੱਖੜੀ ਤਾਂ ਮੈਂ ਬੰਨ ਕੇ ਜਾਊਂਗੀ।
ਮੇਰਾ ਨਾਂ ਬਦਲਾ ਦੀ ਜੇ ਤੈਨੂੰ ਰੱਖੜੀ ਬੰਨਣ ਦੇ।
ਮੈਂ ਵੀ ਫਿਰ ਬੋਲਟ ਲੈ ਕੇ ਜਾਊਂਗੀ, ਤੂੰ ਲੈ ਕੇ ਆਈ, ਮੈਂ ਵੀ ਲੈ ਕੇ ਜਾਊਂ।
ਤੈਨੂੰ ਤਾਂ ਕਿਤੇ ਮੈਂ ਕਾਰ ਨਾ ਲੈ ਕੇ ਦੇ ਦਾਂ।
ਕਾਰ ਲੈ ਦੂਗਾ ਮੇਰਾ ਭਰਾ ਮੈਨੂੰ, ਕੋਈ ਨੀ, ਐਡੀ ਵੀ ਗੱਲ ਨਹੀਂ।
ਕੋਈ ਨੀ, ਉਹ ਕਿੱਧਰੋਂ ਆ, ਮੈਂ ਰੌਲਾ ਪਾ ਕੇ ਹਟ ਜੂਗੀ ਤੇ ਚੱਲ ਮੈਂ ਸੱਦਦੀ ਆ ਉਹਨੂੰ ਘਰੇ ਆ।
ਉਹ ਗੱਲਾਂ ਗਈਆਂ, ਜਮਾਂ ਨਹੀਂ ਬੰਨਣ ਦਿੰਦੀ ਮੈਂ ਰੱਖੜੀ ਤੇ ਹੋਰ ਨਾ ਕੁਛ ਕਰਾ ਦੂੰ।
ਨਾ ਜਮਾ ਨਹੀਂ, ਤੂੰ ਕਰਾਏਂਗੀ।
ਐਵੇਂ ਕਰਾ ਦੇ ਤੂੰ ਰੱਖੜੀ ਬੰਨੀ, ਮੈਂ ਦੇਊਂ ਤੈਨੂੰ।
ਤੂੰ ਸੱਦ ਕੇ ਲਿਆ, ਮੈਂ ਤਾਂ ਬੰਨ ਕੇ ਮੈਂ ਤਾਂ ਮੁੜਨਾ ਹੈਗਾ।
ਹਾਂ, ਤੇਰੇ ਕੋਲ ਮਸ਼ੀਨ ਹੈ ਨੀ? ਚੁੱਪ ਕਰਕੇ ਮੈਂ ਤੈਨੂੰ ਮਸ਼ੀਨ ਦੇ ਦੂੰਗੀ, ਰੌਲਾ ਨਾ ਪਾ।
ਜਾਂ ਸੱਦ ਕੇ ਲਿਆ ਉਹਨੂੰ।
ਮੈਂ ਸੱਦ ਕੇ ਲਿਆਉਣੀ ਆ।
ਚਾਹ ਨਾ ਪਾਣੀ, ਆਉਣ ਸਾਰ ਕਲੇਸਾ ਪਾ ਕੇ ਬੈਠ ਗਈ ਹੈਗੀ।
ਹਾਂ, ਨਾ ਮੈਂ ਸੱਦ ਕੇ ਲਿਆਉਣੀ ਹੈਗੀ ਉਹਨੂੰ।
ਮੈਂ ਤਾਂ ਬੜਾਈਆਂ ਕਰਦੀ।
ਆ ਗਿਆ ਮਨਜੀਤ?
ਹਾਂ ਬੇਬੇ, ਕਿਵੇਂ ਸੀ?
ਮੈਂ ਤੈਨੂੰ ਸੱਦਣ ਹੀ ਜਾਂਦੀ ਸੀ ਪੁੱਤ।
ਅੱਛਾ, ਕਿਵੇਂ ਸੀ?
ਉਹ ਭੈਣਾ ਰੱਖੜੀ ਬੰਨਣ ਆਈ ਆ ਤੇ ਉਹ ਬੰਨਣ ਨੀ ਦਿੰਦੀ, ਲੜੀ ਜਾਂਦੀ ਆ ਉਦੋਂ ਦੀ।
ਕਦੋਂ ਹੁਣੀ ਆਈ ਆ ਭੈਣ?
ਹੈਂ?
ਹੁਣੀ ਆਈ ਆ?
ਹਾਂ, ਹੁਣੀ ਆਈ ਆ, ਕਲੇਸ਼ ਪਾਈ ਬੈਠੀ ਆ।
ਚਲ ਕੋਈ ਨੀ, ਤੁਸੀਂ ਚਲੋ, ਮੈਂ ਪੁੱਛਦਾ ਉਹਨੂੰ ਕੀ ਕਹਿੰਦੀ ਆ ਉਹ।
ਹਾਂ,
ਅੱਛਾ ਭੈਣੇ।
ਠੀਕ ਹੈ।
ਹਾਂ ਬੇਬੇ, ਬਹੁਤ ਵਧੀਆ।
ਭਾਬੀ ਨੇ ਇੰਨੀ ਗਰਮੀ ਫੜੀ ਬੈਠੀ ਸੀ, ਕੀ ਗੱਲ ਹੋ ਗਈ?
ਮੈਨੂੰ ਤਾਂ ਪਤਾ ਹੀ ਨਹੀਂ, ਹੁਣ ਤਾਂ ਬੇਬੇ ਨੇ ਦੱਸਿਆ ਮੈਨੂੰ, ਕਹਿੰਦੇ ਕਿ ਘਰੇ ਨਹੀਂ ਵੜਨ ਦਿੱਤਾ।
ਵੜਨ ਹੀ ਨਹੀਂ ਦਿੱਤਾ ਸੀਗਾ, ਮਸਾਂ ਹੁਣ ਆਉਣ ਸਾਰ ਬੇਬੇ ਨਾਲ ਯੁੱਧ ਲਾ ਲਿਆ। ਮੈਨੂੰ ਕਹਿੰਦੀ ਮੈਨੂੰ ਨਹੀਂ ਰੱਖੜੀ ਬੰਨਣ ਜਾਣ ਦਿੱਤਾ ਤੇ ਮੈਂ ਤੈਨੂੰ ਵੀ ਨਹੀਂ ਜਾਣ ਦਿੰਦੀ ਗੀ। ਸਾਲ ਬਾਅਦ ਤਿਉਹਾਰ ਆਉਂਦਾ ਹੈਗਾ, ਅਸੀਂ ਕਿਹੜਾ ਰੋਜ਼ ਹੀ ਆਏ ਖੜੇ ਰਹਿੰਦੇ ਹੈਗੇ।
ਉਹ ਕੌਣ ਹਟਾਉਣ ਵਾਲੀ?
ਲੈ ਉਹ ਤਾਂ ਮੈਨੂੰ ਕਹਿੰਦੀ ਮੈਨੂੰ ਪੱਥਰ ਤੇ ਗਈ ਕਿ ਤੂੰ ਰੱਖੜੀ ਬੰਨ ਕੇ ਦੇਖੀ।
ਲੈ ਉਹ ਤਾਂ ਐ ਤਾਂ ਬੜਾ ਕੁਝ ਕਹੂਗੀ।
ਉਹ ਤਾਂ ਬਾਹਲਾ ਹੀ ਕੁਛ ਕਹਿ ਕੇ ਗਈ ਹੈਗੀ।
ਤੂੰ ਚੁੱਪ ਕਰਕੇ ਭੈਣੇ ਇੱਥੇ ਬੈਠੀ ਰਹਿ, ਉਹਨੂੰ ਆਉਣ ਦੇ, ਮੈਂ ਕਰਦਾ ਉਹਦੇ ਨਾਲ ਗੱਲ। ਐ ਥੋੜੀ ਹੁੰਦਾ ਗੱਲ।
ਅੰਦਰ ਪਈ ਆ।
ਲਈ ਤੂੰ ਤਾਂ ਬੋਲਦਾ ਹੀ ਨਹੀਂਗਾ ਕੁਛ।
ਗੱਲ ਬੋਲਣ ਦੀ ਨਹੀਂ ਭੈਣੇ, ਮੈਂ ਤੈਨੂੰ ਦੱਸਦਾ, ਤੂੰ ਇੱਕ ਤਿਉਹਾਰ ਦੇ ਤੌਰ ਤੇ ਆ ਗਈ, ਬੇਬੇ ਨੇ ਚੱਲ ਫੋਨ ਕਰਤਾ ਹੋਣਾ।
ਪਿਛਲੇ ਵਾਰ ਮੈਂ ਆਈ ਨਹੀਂ, ਪਿਛਲੇ ਵਾਰ ਬੇਬੇ ਮੂਹਰੇ ਪੈ ਗਈ ਆ ਵੀ ਕਹਿੰਦੀ ਉਹ ਉੱਥੇ ਗਈ ਆਪਦੇ ਪੇਕੇ ਗਈ ਆ। ਮੈਂ ਕਿਹਾ ਚੱਲ ਕੋਈ ਨੀ, ਉਦੋਂ ਮੈਂ ਉੱਥੇ ਲਪੇਟੀ ਰੱਖੀ ਐ ਥੋੜਾ ਹੁੰਦਾ ਹਰ ਵਾਰ।
ਇਹ ਤਾਂ ਮਾੜੀ ਗੱਲ ਆ ਕਿ ਤੈਨੂੰ ਇਹੋ ਕਰਦੀ ਆ, ਬਾਹਰ ਕੱਢਦੀ ਆ, ਤੇਰਾ ਕਿਹੜਾ ਕਰਨੀ ਇੱਥੇ?
ਨਾ ਉਹ ਕਹਿੰਦੀ ਤੇਰਾ ਕੁਛ ਨਹੀਂ, ਤੂੰ ਵਿਆਹ ਦੀ ਵਰਤੀ, ਤੇਰੀ ਜ਼ਿੰਮੇਵਾਰੀ ਸੀ ਜਿਹੜੀ ਅਸੀਂ ਨਿਭਾਤੀ, ਕਹਿੰਦੀ ਤੇਰਾ ਕੁਛ ਨਹੀਂ, ਮੇਰਾ ਘਰ ਹੈ।
ਅੱਛਾ। ਉਹਨੂੰ ਐ ਤੂੰ ਐ ਕਹਿੰਦੀ ਨਾ, ਚੱਲ ਮੈਂ ਤਾਂ ਐਂ ਕਹਿਣੀ ਐ, ਵੀ ਤੂੰ ਤਾਂ ਕਹਿ ਦਿੱਤਾ ਮੇਰੇ ਬਾਰੇ ਵੀ ਤੂੰ ਤੇਰਾ ਵਿਆਹ ਧੀਆਂ ਕਰਤੀ, ਤੇ ਤੂੰ ਕਹਿੰਦੇ ਫਿਰ ਤੂੰ ਕਿਉਂ ਜਾਣੀ ਹੁੰਦੀ ਐ ਕਹਿੰਦੀ।
ਕਹਿੰਦੀ ਮੈਂ ਤਾਂ ਆਈ ਜਾਊਂਗੀ।
ਐ ਕਿਵੇਂ ਜਾਏਂਗੀ?
ਕਹਿੰਦੀ ਮੇਰਾ ਘਰ ਆ, ਮੈਂ ਕਿਹਾ ਤੁਹਾਨੂੰ ਕਿਹੜਾ ਦਾਜ ਦਿੱਤਾਗਾ? ਫਿਰ ਮੇਰੇ ਗਲ ਪੈ ਗਈ, ਅੰਦਰ ਮਾਰਿਆ ਗੇਟ ਚਲਾ ਕੇ ਅੰਦਰ ਜਾ ਕੇ ਪੈ ਗਈ ਹੈ।
ਆ ਹੁਣੀ ਗਈ ਐ?
ਆ ਹੁਣੇ ਪਈ ਆ, ਉਸੇ ਅੰਦਰ ਪਈ ਜਾ।
ਤੁਸੀਂ ਐਵੇਂ ਟੈਨਸ਼ਨ ਨਾ ਲੈ, ਤੂੰ ਰੱਖੜੀ ਬੰਨ ਕੇ ਜਾ।
ਮੈਨੂੰ ਤਾਂ ਪਾਣੀ ਦਾ ਗਲਾਸ ਵੀ ਨਹੀਂ ਫੜਾਇਆਗਾ।
ਤਾਂ ਹੀ ਤਾਂ ਮੈਂ ਤੈਨੂੰ ਸੱਦਣ ਗਈ, ਮੈਂ ਕਿਹਾ ਮੈਂ ਮਨਜੀਤ ਨੂੰ ਲਿਆਉਣੀ ਆ, ਹੁਣ ਮੈਂ ਇਹਦੇ ਨਾਲ ਬਾਹਲਾ ਕੀ ਬੋਲਾਂ, ਫਿਰ ਜ਼ਿਆਦੇ ਲੜਾਈ ਪਊਗੀ।
ਬੇਬੇ ਤੇਥੋਂ ਵੀ ਮਾੜਾ ਮੋਟਾ ਕੁਛ
ਜੇ ਮੈਂ ਬੋਲਦੀ ਫਿਰ ਲੜਾਈ ਪੈਂਦੀ ਪੁੱਤ ਜ਼ਿਆਦੇ।
ਲੜਾਈ ਤਾਂ ਫਿਰ ਇੱਕ ਦਿਨ ਹੋਊਗੀ, ਜੇ ਭੈਣ ਨੂੰ ਨਹੀਂ ਘਰੇ ਵੜਨ ਦੀ, ਹੋਰ ਕਿਹਨੂੰ ਵੜਨ ਦਊਗੀ?
ਹਾਂ। ਫਿਰ ਮੈਂ ਕਿਹਾ ਮਨਜੀਤ ਨੂੰ ਲਿਆਉਣੀ ਆ ਸੱਦ ਕੇ, ਫਿਰ ਮਨਜੀਤ ਉਹਦੇ ਪੱਖ ਦਾ ਹੋ ਜਾਊਗਾ।
ਉਹ ਐਂ ਕਿਵੇਂ ਪੱਖ ਦਾ ਹੋ ਜੂ? ਜਿਹੜੀ ਗੱਲ ਜਾਇਜ਼ ਆ ਤਾਂ ਜਾਇਜ਼ ਆ, ਉਹ ਜਾਇਜ਼ ਵੀ ਕਹਾਂਗੇ।
ਮੈਂ ਤਾਂ ਤੈਥੋਂ ਡਰਦੀ ਨਹੀਂ ਬੋਲੀ।
ਤੇ ਇਹਨਾਂ ਤਾਂ ਵੱਧ ਲੜਾਈ ਕਰ ਲੈਂਦੀ।
ਦੱਸ।
ਜੇ ਤੂੰ ਬੋਲਦੀ, ਬੋਲ ਕੇ ਦਿਖਾਉਣ ਦੇ ਉਹਨੂੰ ਫਿਰ।
ਹੋਰ ਅੰਦਰ ਪੈ ਗਈ ਹੁਣ।
ਚੱਲ ਬੇਬੇ, ਆਪਾਂ ਕਰਦੇ ਆਂ ਉਹਦੇ ਨਾਲ ਗੱਲ, ਐ ਤਾਂ ਕੱਲ ਨੂੰ ਹੋਰ ਕੁਛ ਮੈਂ ਤੈਨੂੰ ਆਹੋ, ਕਿੱਥੇ ਆ ਉਹ?
ਚੱਲ ਆ ਜਾ, ਦੇ ਧੂਫ। ਅੰਦਰ ਹੀ ਪਈ ਆ ਪੁੱਤ।
ਮਾਂ ਨਾਲ ਗੱਲਾਂ ਵੱਡੀਆਂ ਵੱਡੀਆਂ ਕਰਦੀ ਐ।
ਸਾਹ ਹੀ ਨਹੀਂ ਕੱਢਣ ਦਿੰਦੀ।
ਤੇ ਬੇਬੇ ਕਰਦੇ ਆਂ ਗੱਲ ਨਾ, ਮੈਨੂੰ ਐਂ ਦੱਸ।
ਕੀ ਗੱਲ ਕਰਨੀ ਹੈ ਦੱਸੋ।
ਉੱਥੋਂ ਭੈਣ ਆਈ ਸੀਗੀ ਐਡੀ ਦੂਰ ਰੱਖੜੀ ਬੰਨਣ, ਤੇ ਤੂੰ ਰੱਖੜੀ ਬੰਨਣੀ ਦਿੰਦੀ ਕਿ ਅੰਦਰ ਨਹੀਂ ਵੜਨ ਦਿੱਤੀ?
ਫੇਰ ਮੈਂ ਕੀ ਕਰਾਂ? ਮੈਂ ਨਹੀਂ ਬੰਨਣ ਦਿੰਦੀ।
ਤੇ ਤੂੰ ਤਾਂ ਕੱਲ ਨੂੰ ਕੁਝ ਹੋਰ ਰੱਖੇਂਗੀ।
ਮੇਰੀ ਮਰਜ਼ੀ, ਮੈਂ ਨਹੀਂ ਬੰਨਣ ਦਿੰਦੀ।
ਐਂ ਕਿਵੇਂ ਨਹੀਂ ਬੰਨਣ ਦਿੰਦੀ?
ਮੈਂ ਫਿਰ ਬਣਾ ਕੇ ਦਿਖਾਈ ਰੱਖੜੀ।
ਮੈਂ ਮੰਨੂਆ।
ਨਹੀਂ ਬੰਨਣ ਦਿੰਦੀ ਮੈਂ।
ਐਂ ਕਿਵੇਂ? ਤੇਰਾ ਤਾਂ ਬਾਹਲਾ
ਕਿਉਂ ਮੈਨੂੰ ਨਾ ਲੈ ਕੇ ਗਿਆ ਤੂੰ ਰੱਖੜੀ ਬੰਨਣ?
ਇੱਕ ਦਿਨ ਨਾ ਕੋਈ ਫਾਹਾ ਪੈਂਦਾ ਸੀਗਾ।
ਫਿਰ ਉਹਨੂੰ ਕੀ ਫਾਹਾ ਪੈਂਦਾ ਸੀ ਜੇ ਨਾ ਆਉਂਦੀ ਅੱਜ?
ਲੈ ਆ ਬੇਬੇ ਨੇ ਫੋਨ ਕਰਤਾ ਹੋਣਾ, ਚੱਲ ਉਹਦੇ ਕੋਲ ਟਾਈਮ ਹੁਣ ਆ ਗਈ ਹੋਣੀ ਆ।
ਐ ਕਿਵੇਂ ਆ ਗਈ?
ਤੂੰ ਤਾਂ ਖੇਤੀ ਨਹੀਂ ਕਰਦੀ, ਲੈਣੇ ਦੇਣੀ।
ਮੇਰੀ ਤਾਂ ਪੱਥਰ ਤੇ ਲਖੀਰ ਐ, ਮੈਂ ਤਾਂ ਨਾ ਰੱਖੜੀ ਬੰਨਣ ਦੇਵਾਂ।
ਫਿਰ ਤੇਰੇ ਤਾਂ ਹਿੰਡ ਹੈ।
ਮੇਰੀ ਹਿੰਡ ਆ ਬਸ।
ਐਂ ਕਿਵੇਂ ਚੱਲੂ ਹਿੰਡ ਫਿਰ?
ਮੇਰੀ ਹਿੰਡ ਐ।
ਹੈਂ?
ਮੇਰੀ ਹਿੰਡ ਐ।
ਖੜ ਜਾ ਬੇਬੇ, ਨਾ ਇੱਕ ਕਰਕੇ ਹੀ ਚੱਲਾਂਗੇ ਇੱਕ।
ਕੀ ਕਰ ਲੋਗੇ ਮੇਰੇ ਨਾਲ? ਕਰ ਲੋ ਕੀ ਕਰਨਾ।
ਇਹਦੇ ਨਾਲ ਕੀ ਜੁਦਾਈ ਆ ਪੁੱਤ?
ਕਾਹਦੀ ਜਦਾਈ ਹੈ ਬੇਬੇ ਹੁਣ ਜਦੋਂ ਭੈਣ ਐ ਥੋੜੀ ਹੁੰਦਾ।
ਮੈਂ ਨਹੀਂ ਬੰਨਣ ਦਿੰਦੀ। ਨਹੀਂ ਬੰਨਣ ਦਿੰਦੀ ਮੈਂ।
ਆ ਤੂੰ ਨਹੀਂ
ਐ ਤਾਂ ਕਿਤੇ ਤੁਸੀਂ ਮੈਨੂੰ ਮਾਰ ਨਾ ਦੇਵੋ ਮਾਂ ਪੁੱਤ।
ਮਾਰ ਨਾ ਦਿਓ।
ਇਹਦੇ ਨਾਲ ਤਾਂ ਕਿੰਨੀ ਲੜਾਈ ਪਾ ਲਾ ਪੁੱਤ, ਓਨੀ ਲੋਕਾਂ
ਗੱਲ ਸੁਣ ਬੇਬੇ, ਮੈਂ ਤਾਂ ਉਹ ਐਡੀ ਦੂਰੋਂ ਵਿਚਾਰੀ ਚੱਲ ਕੇ ਆਈ ਆ।
ਉਹ ਚੱਲ ਕੇ ਤਾਂ ਆਈ ਆ ਪੁੱਤ, ਫਿਰ ਜਦੋਂ ਇਹ ਹੁਣ ਮੰਨਦੀ ਨਹੀਂ।
ਮਾਵਾਂ ਧੀਆਂ ਨੇ ਏਕਾ ਘਰ ਰੱਖਿਆ, ਤੁਸੀਂ ਤਾਂ ਸਾਰੇ ਟੱਬਰ ਨੇ ਕਰ ਲਿਆ।
ਏਕਾ ਕਾਹਦਾ ਕਾ, ਤੂੰ 2 ਦਿਨ ਠਹਿਰ ਕੇ ਬਾਈ ਜਾਂਦੀ।
ਹੈ ਨੀ ਗਾ ਫਿਰ ਏਕਾ, ਮੈਂ ਨਹੀਂ ਜਾਣਾ, ਉਹ 2 ਦਿਨ ਠਹਿਰ ਕੇ ਆ ਜਾਂਦੀ ਤੇਰੀ ਭੈਣ।
ਲੈ, ਭੈਣ ਇੱਕ ਦੋ ਦਿਨ ਠਹਿਰ ਕੇ ਬਾਈ ਜਾਂਦੀ।
ਉਹਨੇ ਅੱਜ ਹੀ ਜਾਣਾ ਆਉਣਾ ਸੀਗਾ।
ਬੇਬੇ ਨੂੰ ਮੈਂ ਇਹਨੂੰ ਕੁਛ ਕਿਹਾ?
ਉਹਨੂੰ ਟਾਈਮ, ਹੁਣ ਤੂੰ ਤਾਂ ਵਿਹਲੀ ਐ, ਉਹਦੇ ਕੋਲ ਟਾਈਮ ਹੀ ਅੱਜ ਮਿਲਿਆ ਹੁਣ ਉਹਨੂੰ।
ਅੱਛਾ, ਮੈਂ ਵਿਹਲੀ ਆ?
ਹਾਂ।
ਉਹ ਬਾਹਲੀ ਕੰਮੀ ਹੈ, ਤੇਰੀ ਭੈਣ ਬਾਹਲੀ ਕੰਮੀ ਹੈ।
ਹਾਂ।
ਮੈਂ ਕਿਸੇ ਦੀ ਭੈਣ ਨਹੀਂ।
ਅੱਛਾ।
ਹਾਂ।
ਤੇ ਫਿਰ ਉਹ ਐਂ ਕਰੋ, ਫੋਨ ਕਰ ਲੈ, ਇੱਥੇ ਬੰਨ ਕੇ ਲੈ ਜਾਣਗੇ ਉਹ।
ਕਿਉਂ, ਕਾਹਤੋਂ ਆਉਣ ਇੱਥੇ?
ਤੇ ਹੋਰ ਕਿਉਂ?
ਕੀ ਗੱਲ? ਤੂੰ ਨਾ ਵਗ ਗਿਆ ਉਹਦੀ ਭੈਣ ਕੋਲ, ਤੂੰ ਵਗ ਜਾਂਦਾ ਫਿਰ।
ਜੇ ਤੈਨੂੰ ਐ ਜੇ ਤੈਨੂੰ ਐਂ ਲੱਗਦਾ ਕਿ ਇਹਨੂੰ ਤਾਂ ਬੇਬੇ ਨੇ ਸੱਦ ਲਿਆ, ਮੈਂ ਤਾਂ ਉੱਥੇ ਬਣਵਾ ਲਿਆਉਂਦਾ, ਐਡੀ ਗੱਲ ਵੀ ਕੋਈ ਨਹੀਂ ਸੀਗੀ।
ਉਹਨੂੰ ਤਾਂ ਤੁਸੀਂ ਇੱਥੇ ਸੱਦਦੇ ਹੋ। ਨਾ ਮੈਂ ਬੰਨਣ ਜਾਣ ਦੇਵਾਂ,
ਉਹ ਮੈਂ ਗੱਲ
ਮੈਂ ਤੈਨੂੰ ਦੱਸਤਾ ਯਾਰ, ਮੈਂ ਤਾਂ ਇੱਥੇ ਹੀ ਬਣਾਉਂਗਾ।
ਨਾ ਮੈਂ ਇੱਥੇ ਬੰਨਣ ਆਉਣ ਦੇਵਾਂ। ਮੈਂ ਬੰਨਣ ਦਿੰਦੀ ਨਹੀਂ, ਫਿਰ ਦੇਖਦੀ ਆ।
ਚੱਲ ਬੇਬੇ, ਆਪਾਂ ਦੇਖਦੇ ਆਂ ਕੀ ਬਣਦਾ।
ਐ ਕਿਵੇਂ ਬੰਨ ਲੋਗੇ ਤੁਸੀਂ?
ਆ ਜਾ ਪੁੱਤ, ਆ ਜਾ, ਰਹਿਣ ਦੇ, ਆ ਜਾ।
ਆਹੋ।
ਇਹ ਤਾਂ ਕਲੇਸ਼
Rakhdi ਨਹੀਂ ਮੈਂ ਬੰਨਣ ਦਿੰਦੀ।
ਆ ਮੈਂ ਬੰਨੂਗਾ।
ਨਹੀਂ ਬੰਨਣ ਦਿੰਦੀ ਮੈਂ।
ਪਾਉਣਾ ਆਏ ਗੇੜੇ ਤਾਂ ਕਲੇਸ਼ ਪਾਉਣਾ।
ਮਾਵਾਂ ਧੀਆਂ ਲਾ ਕੇ ਉਂਗਲਾਂ ਹੁਣ ਮੇਰੇ ਸਿਰ ਤੇ ਚੜਾ ਲਈ।
ਕੋਈ ਗੱਲ ਨੀ।
ਬੋਲੇ ਨੀ ਚੱਲੇ ਜੀ।
ਮੈਂ ਬੰਨਣ ਨਹੀਂ ਦਿੰਦੀ, ਕੁਛ ਮਰਜ਼ੀ ਹੋ ਜੇ। ਇੱਥੇ ਹੀ ਆ, ਮੈਂ ਵੀ ਦੇਖਦੀ ਆ ਕੌਣ ਬੰਨਦਾ ਕਿਹਦੇ ਰੱਖੜੀਆਂ।
ਮੈਂ ਦੱਸਦਾ ਇਹ ਕਿ ਕਲੇਸ਼ ਇੱਥੇ ਤਾਂ ਗੱਲ ਨਾ ਕਰ ਤੇ ਮੰਜਾ ਮੈਂ ਲੈ ਕੇ ਚੱਲਦਾ, ਆਪਾਂ ਬਾਹਰ ਗੱਲ ਕਰਦੇ ਆ, ਭੈਣ ਉੱਥੇ ਹੀ ਰੱਖ ਕੇ ਬਣਾਵਾਂਗੇ।
ਹਾਂ, ਹਾਂ, ਬਾਹਰ ਵਗ ਚੱਲ। ਆਹੋ, ਬਾਹਰ ਲੈ ਚੱਲ। ਚਲੋ ਪੁੱਤ, ਤੂੰ ਐਂ ਕਰ, ਬਾਹਰ ਆ ਜਾ। ਇੱਥੇ ਮੈਂ ਰੌਲਾ ਪਾਊਗੀ, ਇਹਨੇ ਨਹੀਂ ਬੰਨਣ ਦੇਣੀ ਤੈਨੂੰ ਮੈਂ ਦੱਸਾਂ। ਹੋਰ ਤੇ ਇੱਥੇ ਨਹੀਂ ਆਪਾਂ ਨੂੰ ਕਰਨ ਦਿੰਦੀ ਇਹ ਕਲੇਸ਼ਣ ਵਾਲੀ ਹੈ।
ਬੈਠ ਭੈਣ।
ਹਾਂ।
ਤੇ ਮੇਰੇ Rakhdi ਬੰਨ੍ਹ ਭੈਣੇ ਤੂੰ।
ਚੱਲ ਬਈ, Rakhdi ਤਾਂ ਕਾਹਨੂੰ ਬੰਨਣੀ ਐਵੇਂ ਫੇਰ ਹਨਾ ਉਹਨੂੰ ਪਤਾ ਲੱਗੂਗਾ।
ਨਹੀਂ ਨਹੀਂ, ਤੂੰ ਗੱਲ ਸੁਣ ਮੇਰੀ, Rakhdi ਬੰਨ੍ਹ ਤੂੰ, ਐਂ ਤਾਂ ਕੱਲ ਨੂੰ ਕੁਛ ਹੋਰ ਰੱਖੋ।
ਉਹ ਨਹੀਂ, ਕੋਈ ਨਹੀਂ। ਨਹੀਂ, ਮੈਂ ਕੋਈ ਨਹੀਂ Rakhdi ਬੰਨ, ਨਹੀਂ ਕੋਈ ਨਹੀਂ, ਤੁਹਾਡੇ ਘਰੇ ਕਲੇਸ਼ ਨਾ ਪਵੇ, ਮੈਂ ਨਹੀਂ ਕਲੇਸ਼ ਚਾਹੁੰਦੀ ਗੀ ਤੇਰੇ ਘਰੇ ਕਲੇਸ਼ ਪਵੇ। ਕੋਈ ਨਹੀਂ, ਤੂੰ ਰੱਖ ਲੈ ਬਸ। ਉਹ ਨਹੀਂ, ਕੋਈ ਨਹੀਂ, ਮੈਂ ਕਿਹੜਾ ਕਿਸੇ ਲਾਲਚ ਦੀ ਮਾਰੀ ਆਈ ਐ, ਮੈਂ ਕਿਹੜਾ ਕੁਛ ਲੈਣ ਆਈ ਹੈਗੀ।
ਗੱਲ ਤਾਂ ਸੁਣ ਲੈ, ਉਹ ਮੇਰੀ ਗੱਲ ਤਾਂ ਸੁਣ, ਮੇਰੀ ਗੱਲ ਤਾਂ ਸੁਣ।
ਨਹੀਂ, ਜਦੋਂ ਮੇਰਾ ਭਰਾ ਮੇਰੇ ਨਾਲ ਖੜ।
ਅੱਜ ਉਹਨੇ ਬੰਨਣ ਹੀ ਦਿੱਤੀ ਆ ਇੱਕ ਤਾਂ ਇੱਕ ਤੇ ਉਹਦੇ ਵਾਸਤੇ ਤਾਂ ਧਾਗਾ ਇਹ ਤੇਰਾ ਪ੍ਰੇਮ ਹੈ, ਭਾਈ ਨਾਲ ਪ੍ਰੇਮ ਹੁੰਦਾ ਜਿਵੇਂ ਹਨਾ, ਠੀਕ ਹੈ ਨਾ?
ਨਹੀਂ, ਕੋਈ ਨਹੀਂ। ਨਹੀਂ ਹੈਗਾ ਗਾ ਬਹੁਤ ਹੈ, ਕੋਈ ਨਹੀਂ, ਤੂੰ ਉਹਨੂੰ ਲੈ ਜੀ, ਆਪਣੀ ਸੋਚ ਨਹੀਂ ਉਹਦੇ ਵਰਗੀ।
ਤੂੰ ਗੱਲ ਤਾਂ ਸੁਣ ਲੈ ਮੇਰੀ, ਜਦੋਂ ਇਹ ਬੰਨਣ ਨਾ ਦਿੱਤਾ, ਕੱਲ ਨੂੰ ਫਿਰ ਉੱਤੇ ਹੋਰ ਚੜੂ ਇਹ।
ਨਹੀਂ, ਕੋਈ ਨਹੀਂ, ਮੈਂ ਬਾਅਦ ਚ ਉਹਨੂੰ ਫੋਨ ਲਾ ਕੇ ਸਮਝਾ ਦੂੰਗੀ, ਕੋਈ ਨਹੀਂ।
ਹੂੰ।
ਬੇਬੇ, ਤੂੰ ਉਹਨੂੰ ਜਾਣ ਦੇ ਦਿੰਦੀ ਨਾ, ਬੇਬੇ ਦੀ ਹਿੰਡ ਵੀ ਮਾੜੀ ਵਾਲੀ ਹੈ।
ਮੈਂ ਨਹੀਂ ਜਾਣ ਦਿੰਦੀ ਉਹਨੂੰ।
ਮੈਂ ਕਿਉਂ ਨਹੀਂ ਜਾਣ ਦਿੰਦੀ ਗੀ? ਫੇਰ ਤੂੰ ਮੈਨੂੰ ਦੁਖੀ ਨੂੰ ਦੇਖ ਲੇਂਗੀ?
ਨਾ, ਮੈਂ ਨਹੀਂ ਜਾਣ ਦਿੰਦੀ। ਹਾਂ, ਮੈਂ ਨਹੀਂ ਉਹਨੂੰ ਜਾਣ ਦਿੰਦੀ।
ਕਿਉਂ ਤੂੰ ਸਾਨੂੰ ਭੈਣ ਭਰਾਵਾਂ ਨੂੰ ਦੁਖੀ ਕਰਦੀ ਹੈਗੀ?
ਹਾਂ,
ਜੇ ਤੂੰ ਉਹਨੂੰ ਜਾਣ ਦੇ ਦਿੰਦੀ ਤਾਂ ਇੰਨਾ ਰੰਦ ਹੀ ਨਹੀਂ ਪੈਣਾ ਸੀਗਾ।
ਉਹ ਜਦੋਂ ਕਲੇਸ਼ ਕਰਦੀ ਆ ਸਾਰਾ ਦਿਨ, ਮੈਨੇ ਮਿੱਠਤ ਨਾਲ ਤਾਂ ਮੈਨੂੰ ਆਂਦੀ ਨਹੀਂ ਵੀ ਮੰਮੀ ਮੈਨੂੰ ਲੈ ਜਾ।
ਨਹੀਂ, ਤੂੰ ਵੀ ਕਹਾ ਲਿਆ ਕਰ ਮਾੜਾ ਜਿਹਾ, ਟਾਈਮ ਦੇਖ ਲੈ, ਤੂੰ ਆਪਦੇ ਪੁੱਤ ਖਾਤਰ ਕੁਛ ਵੀ ਨਹੀਂ ਕਹਾ ਸਕਦੀ ਗੀ। ਤੂੰ ਵੀ ਆਪਦੀ ਧੌਂਸ ਘਟਾ ਦੇ ਬੇਬੇ, ਐ ਨਾ ਕਰਿਆ ਕਰ।
ਲੈ ਭੈਣੇ, ਆ ਪੈਸੇ ਦਿੰਨਾ ਮੈਂ ਤੈਨੂੰ, ਤੇ
ਨਹੀਂ, ਤੂੰ ਪੈਸਿਆਂ ਨੂੰ ਰਹਿਣ ਦੇ। ਨਹੀਂ ਬਾਈ, ਪੈਸੇ ਨਹੀਂ ਲੈਂਦੀ ਗੀ ਮੈਂ।
ਤੂੰ ਬੋਝ ਕੇ ਨਹੀਂ ਫੜ ਲਾ, ਮੈਂ ਤੈਨੂੰ ਨਾ ਐਵੇਂ ਉਹ ਜੇ ਇੱਥੇ ਆ ਗਈ ਨਾ ਕਲੇਸ਼ ਕਰੂਗੀ ਉਹ।
ਨਹੀਂ ਨਹੀਂ, ਕੋਈ ਨਹੀਂ, ਕਿਤੇ ਉਹਨੂੰ ਫੇਰ ਪਤਾ ਲੱਗਾ ਫੇਰ ਵੀ ਤਾਂ ਕਲੇਸ਼ ਕਰੂਗੀ।
ਉਹ ਕੋਈ
ਪੈਸਾ ਨਹੀਂ ਮੈਨੂੰ ਜ਼ਰੂਰੀ, ਮੈਨੂੰ ਤੂੰ ਜ਼ਰੂਰੀ ਹੈਗਾ ਬਸ।
ਕੋਈ ਗੱਲ ਨੀ, ਤੂੰ ਐਵੇਂ ਤੂੰ ਰੋਣਾ ਐਵੇਂ, ਉਹਦਾ ਤਾਂ ਮੈਂ ਕਰ ਲੂੰ ਆਪੇ ਸੈੱਟ। ਤੂੰ ਚਾਹ ਪਾਣੀ ਪੀ ਤੇ ਤੂੰ ਬੈਠ ਇੱਥੇ। ਐਵੇਂ ਬੇਬੇ ਨੂੰ ਤੂੰ ਤਾਂ ਆਪ ਮਾੜਾ ਮੋਟਾ ਸਮਝਾਉਣਾ ਸੀਗਾ, ਇਹਨੂੰ ਰਵਾ ਕੇ ਰੱਖਤਾ ਤੂੰ।
ਮੈਂ ਕਿੱਥੋਂ ਰਵਾਉਣੀ ਐ? ਮੈਂ ਤਾਂ ਸਾਂ ਦੇ ਇਹਨੂੰ ਫੋਨ ਕਰ ਦੋ, ਭੈੜੀ ਆ, ਉਹਨੇ ਰਵਾਈ ਐ।
ਉਹਨੂੰ ਕੀ ਪਤਾ ਉਹਨੂੰ।
ਦੱਸ ਉਹਦੇ ਕਲੇਸ਼ ਚ ਉਹ ਕਰਦੀ ਐ। ਮੈਨੂੰ ਆਖਿਆ ਵੀ ਜਿੰਨਾ ਚਿਰ ਮੈਂ ਬੈਠੀ ਆ ਤੂੰ ਉਹਨਾਂ ਚਿਰ ਉਹੀ ਨਾ ਕਰ।
ਕੋਈ ਨੀ, ਤੂੰ ਉਹਨੂੰ ਵੀ ਲੈ ਕੇ ਵਗ ਜੀ ਬਸ, ਤੁਸੀਂ ਆਪਦੇ ਘਰੇ ਕਲੇਸ਼ ਨਾ ਪਾਓ, ਤੁਸੀਂ ਖੁਸ਼ ਚਾਹੀਦੇ ਹੋਗੇ।
ਤੂੰ ਨਾ ਇੰਨਾ ਖਰਚ ਕਰਿਆ ਈ ਪਹਿਲੀ ਗੱਲ ਤਾਂ।
ਕੋਈ ਨਹੀਂ, ਫਿਰ ਕੀ ਹੁੰਦਾ ਹੈਗਾ ਖਰਚਾ ਤਾਂ ਕੁਛ ਵੀ ਨਹੀਂਗਾ, ਇਹ ਚੀਜ਼ਾਂ ਤਾਂ ਕੁਛ ਵੀ ਨਹੀਂ ਮੇਰੇ ਲਈ ਤੇਰੇ ਤੋਂ।
ਤੂੰ ਇੰਨਾ ਸਮਾਨ ਲਿਆਈ ਆ ਤੂੰ ਪਹਿਲੀ ਗੱਲ ਤਾਂ। ਇਹ ਚੀਜ਼ਾਂ ਨਾਲ ਨਾ ਕੋਈ ਬੜਾ ਵੱਡਾ ਨਹੀਂ ਹੋ ਜਾਂਦਾ ਬੰਦਾ, ਠੀਕ ਹੈ ਨਾ?
ਨਹੀਂ, ਮੈਂ ਤਾਂ ਇਹਨਾਂ ਨਾਲ ਤੇ ਤੇਰੇ ਨਾਲ ਹੀ ਵੱਡੀ ਹੈਗੀ, ਬਸ ਮੇਰਾ ਭਰਾ ਮੈਨੂੰ ਖੁਸ਼ ਚਾਹੀਦਾ ਹੈਗਾ।
ਤੂੰ ਐਵੇਂ ਨਾ ਉਹ ਬੈਠ, ਤੂੰ ਬੈਠ, ਮੈਂ ਤੇਰਾ ਭਾਈ ਆ ਤੇ ਤੂੰ ਕੱਲ ਨੂੰ ਜਾਈਂ ਤੇ ਨਾ ਤੈਨੂੰ ਕੱਪੜੇ ਲੀੜਾ ਦਵਾਵਾਂਗੇ। ਇਹ ਗੱਲ ਨਹੀਂ ਗੀ ਵੀ ਉਹਦੇ ਤੋਂ ਅਸੀਂ ਡਰ ਜਾਂਗੇ। ਤੂੰ ਕਹਿੰਦੀ ਵੀ ਕਲੇਸ਼ ਨਾ ਪਾ, ਕਲੇਸ਼ ਦਾ ਇੱਕ ਦਿਨ ਪਊਗਾ ਫਿਰ ਜਦੋਂ ਹਟੀ ਨਾ ਉਹ।
ਨਹੀਂ ਬਸ ਮੈਂ ਨਹੀਂ ਚਾਹੁੰਦੀ ਕਿ ਬਸ ਮੈਨੂੰ ਤੁਸੀਂ ਖੁਸ਼ ਚਾਹੀਦੇ ਹੋਗੇ। ਲੀੜੇ ਕੱਪੜੇ ਦਾ ਕੀ ਹੈ?
ਇੱਕ ਦਿਨ ਉਹ ਨਾਮ ਚੱਲ ਮੈਂ ਨਹੀਂ ਗਿਆ, ਚੱਲ ਬੇਬੇ ਨੇ ਕਹਿ ਤਾ, ਫਿਰ ਕਿਉਂ ਉਹਨੂੰ ਫਾਹਾ ਪੈ ਗਿਆ ਹੈ?
ਨਹੀਂ ਕੋਈ ਨੀ, ਤੁਸੀਂ ਆਪਦੇ ਘਰੇ ਵਧੀਆ ਰਹੋ ਬਸ, ਮੈਨੂੰ ਤਾਂ ਤੁਸੀਂ ਵਧੀਆ ਚਾਹੀਦੇ ਹੋ।
ਵਧੀਆ ਕਿ ਤੂੰ ਬੈਠ ਤੇ ਚਾਹ ਪਾਣੀ ਪੀ ਤੇ ਮੈਂ ਤੈਨੂੰ ਛੱਡ ਕੇ ਆਊਂ ਆਪ। ਇਹਦਾ ਮੰਨਦੀ ਨਾ ਗੱਲ ਤੂੰ ਯਾਰ ਤਾਂ ਧੱਕਾ ਕਰੀ ਜਾਂਦੀ ਆ ਭੈਣੇ।
ਨਹੀਂ ਕੋਈ ਨੀ ਵੀਰੇ।
ਹਾਂ, ਇਹਦਾ ਤਾਂ ਕੰਮ ਜਮੀ ਸਰਿਆ ਪਿਆ ਬੇਬੇ, ਦੇਖ ਲੈ।
ਮੈਂ ਤਾਂ ਕੁਛ ਕਿਹਾ ਵੀ ਨਹੀਂ, ਵਿੱਚ ਵੀ ਨਹੀਂ ਬੋਲੀ।
ਐਂ ਥੋੜੀ ਕੰਮ ਚੱਲਦਾ ਹੁੰਦਾ ਜਿਵੇਂ ਉਹ ਚਲਾਉਂਦੀ ਹੈਗੀ।
ਦੱਸ, ਇੱਕ ਤਾਂ ਲੋਕਾਂ ਦੀਆਂ ਬੁੜੀਆਂ ਵਾਂਗੂ ਵੀ ਬੁੜੀ ਕਲੇਸ਼ ਕਰਦੀ ਆ, ਮੈਂ ਤਾਂ ਕਦੇ ਕਲੇਸ਼ ਵੀ ਨਹੀਂ ਕਰਿਆ ਪੁੱਤ।
ਗੱਲ ਕਲੇਸ਼ ਨਹੀਂ ਬੇਬੇ, ਆ ਤਾਂ ਦਿਨ ਤਿਉਹਾਰ ਆਉਂਦੇ ਹੈਗੇ ਭੈਣਾਂ ਵਾਸਤੇ ਹੈ।
ਫਿਰ ਪੁੱਤ ਉਹਨੂੰ ਆਪ ਹੀ ਸੋਚਣ ਸ਼ਕਤੀ ਚਾਹੀਦੀ ਆ। ਪਹਿਲਾਂ ਵਾਲੇ ਕਿਹੜੇ ਗਈ ਸੀ, ਹੁਣ ਆਏ ਕਿਹੜੇ ਤਾਂ ਨਹੀਂ ਪੁੱਤ ਤੁਰੇ ਫਿਰਨਾ।
ਉਹਨੂੰ ਤਾਂ ਐਂ ਸੀ ਵੀ ਮੈਂ ਤਾਂ ਛੱਡ ਕੇ ਮੈਨੂੰ ਨਹੀਂ ਜਾਣ ਦਿੱਤਾ, ਮੈਂ ਵੀ ਆਉਣ ਦੇਣੀ।
ਦੱਸ। ਹਾਂ, ਫਿਰ ਇਹ ਪੁੱਤ ਉਹਦੀ ਪੁੱਗੂਗੀ,
ਐਂ ਕਿਵੇਂ ਚੱਲੂ ਉਹਦੀ? ਆਪਾਂ ਬੈਠੇ ਆ।
ਜੇ ਅੱਜ ਉਹਦੀ ਪੁੱਗਣ ਲੱਗ ਗਈ ਫਿਰ ਉਸੇ ਦੀ ਪੁੱਗਿਆ ਕਰੂਗੀ।
ਹਾਂ, ਉਹ ਤਾਂ ਪੁੱਗੂ ਪੁੱਗੂਗੀ ਫਿਰ ਹੈ।
ਹਾਂ ਫੇਰ
ਇਹ ਥੋੜੀ ਕੰਮ ਚੱਲਦਾਗਾ।
ਨਾ ਨਾ ਪੁੱਗਣ ਨਹੀਂ ਦੇਣੀ ਮੈਂ ਉਹਦੀ।
ਨਹੀਂ, ਆਪਾਂ ਪੁੱਗਣ ਦੇਣੀ ਨੀ ਗੀ। ਐਂ ਕਿਵੇਂ ਚੱਲੂਗੀ ਜਦੋਂ ਇਹਨੂੰ ਘਰੋਂ ਮੋੜਤਾ, ਮੈਨੂੰ ਮੋੜਤਾ ਉਹਦੇ ਬਰਾਬਰ ਫਿਰ ਤਾਂ।
ਹਾਂ, ਨਾਲੇ ਹੁਣ ਜਿੰਨਾ ਚਿਰ ਮੈਂ ਬੈਠੀ ਆ,
ਹਾਂ,
ਮੇਰੇ ਮਗਰੋਂ ਕੀ ਪਤਾ ਕੀ ਕੁਛ ਕਰੂਗੀ, ਜਦੋਂ ਮੇਰੇ ਹੁੰਦੇ ਅੱਜ ਨਹੀਂ ਉਹਨੂੰ ਬਾਹਰ ਖੋਲਦੀ।
ਕੀ ਕੁਛ ਕਰੋ, ਉਹੀ ਤਾਂ ਗੱਲ ਐ। ਮੈਂ ਬੈਠਾ ਇੱਥੇ, ਠੀਕ ਆ, ਐਵੇਂ ਟੈਨਸ਼ਨ ਲੈਣਾ ਪਏ ਤੂੰ, ਬਿੰਦ ਵਿੱਚ ਤੂੰ ਘਬਰਾਹਟ ਜੀ ਕਰਨ ਲੱਗ ਜਾਂਦੀ ਆ। ਤੇ ਬੇਬੇ ਇਹ ਮੇਰਾ ਘਰ ਨਹੀਂ, ਭੈਣ ਦਾ ਘਰ ਹੈਗਾ। ਐ ਤਾਂ ਕੱਲ ਨੂੰ ਕੁਛ ਹੋਰ ਰੱਖੋਗੇ ਹੈ।
ਨਹੀਂ ਵੀਰੇ, ਸਾਰਾ ਕੁਝ ਤੇਰਾ ਹੀ ਹੈਗਾ।
ਫਿਰ ਮੈਨੂੰ ਤਾਂ ਐ ਹੋ ਜਾਂਦਾ ਨਾ ਵੀ ਜਿੰਨਾ ਚਿਰ ਮੈਂ ਆ ਵੀ ਉਹਨਾਂ ਚਿਰ ਖਬਰਾਂ ਮੇਰੇ ਧੀ ਨੂੰ, ਜਦੋਂ ਅੱਜ ਨਹੀਂ ਵੰਡ ਦਿੰਦੇ ਫਿਰ ਕਦੋਂ ਮਗਰੋਂ ਵੰਡ ਦਿਓਗੇ ਤੁਸੀਂ?
ਕੋਈ ਨਹੀਂ, ਮੇਰੇ ਭਰਾ ਤੇ ਮੈਨੂੰ ਬਥੇਰਾ ਮਾਣ ਹੈਗਾ, ਮਰਦੇ ਦਮ ਤੱਕ ਮੇਰੇ ਨਾਲ ਖੜੂਗਾ। ਕੋਈ ਲਾਲਚ ਥੋੜਾ ਹੀ ਹੁੰਦਾ, ਮੈਂ ਕਿਹੜਾ ਭਾਬੀ ਵਾਂਗੂ ਲਾਲਚ ਕਰਦੀ ਹੈਗੀ ਵੀ ਮੈਂ ਲਾਲਚ ਹੈਗੀ ਲੈਣ ਦੀ ਦੇਣ ਦੀ ਮਾਰੀ ਆਉਂਦੀ ਹੈਗੀ। ਉਹ ਤਾਂ ਲਾਲਚ ਕਰਦੀ ਹੈਗੀ। ਮੈਨੂੰ ਤਾਂ ਕੁਛ ਨਹੀਂ ਚਾਹੀਦਾਗਾ ਮੇਰੇ ਭਰਾ ਤੋਂ, ਮੈਨੂੰ ਤਾਂ ਮੇਰਾ ਭਰਾ ਹੀ ਚਾਹੀਦਾ।
ਤੁਸੀਂ ਨਾ ਐਂ ਕਰੋ, ਅੰਦਰ ਬੈਠੋ ਤੇ ਉੱਥੇ ਗੱਲਬਾਤ ਕਰੋ ਤੇ ਮੈਂ ਕੰਮ ਕਰਕੇ ਆਉਣਾਗਾ ਤੇ ਤੂੰ ਬੈਠ ਭੈਣੇ, ਅੱਜ ਤੂੰ ਰਹਿ।
ਤੂੰ ਕੰਮ ਜਾਇਆ ਕੋਈ ਨਹੀਂ ਵੀਰੇ, ਇੱਥੇ ਹੀ ਬੈਠੀਆਂ ਅਸੀਂ ਤਾਂ, ਗਾਂਹ ਬੈਠੀ ਆ ਫਿਰ ਉਹ
ਨਾ ਅਸੀਂ ਤਾਂ ਬੋਲ ਦਵਾਈ ਨਹੀਂ ਐਵੇਂ
ਹਾਂ, ਐਂ
ਫਿਰ ਕਲੇਸ਼ ਕਰੂਗੀ ਜੇ ਅਸੀਂ
ਉੱਥੇ ਕਲੇਸ਼ ਕਰੂ,
ਕਿਵੇਂ ਬੋਲ ਉਹ।
ਗਾਂਹ ਗਈਆਂ ਤਾਂ।
ਅਸੀਂ ਤਾਂ ਇੱਥੇ ਹੀ ਬੈਠੀਆਂ,
ਆਹੋ, ਇਹ ਭੈਣ ਦਾ ਘਰ ਹੈਗਾ ਬੇਬੇ ਦਾ, ਮਾੜਾ ਮੋਟਾ ਖਿੱਚ ਕੇ ਰੱਖੀ ਤੂੰ ਇਹਨੇ।
ਖਿੱਚਦੀ ਦਾ ਬਥੇਰਾ।
ਹਾਂ।
ਹੁਣ ਉੱਥੋਂ ਮੰਜਾ ਚੱਕ ਕੇ ਇੱਥੇ ਆ ਕੇ ਬਹਿ ਗਈ ਆ। ਹਾਂ, ਕੀ ਗੱਲ?
ਹੁਣ ਅਸੀਂ ਬੈਠਣਾ ਵੀ ਨਹੀਂ,
ਨਹੀਂ, ਗੱਲ ਤਾਂ ਕੋਈ ਹੈਗੀ ਆ। ਹੁਣ ਮਨਜੀਤ ਆਇਆ ਸੀ, ਕਿੱਧਰ ਗਿਆ?
ਫਿਰ ਕੀ ਹੈ, ਮੇਰਾ ਭਰਾ ਸੀ, ਮੇਰੇ ਕੋਲੇ ਬੈਠ ਗਿਆ, ਅਸੀਂ ਦੁੱਖ ਸੁੱਖ ਕਰ ਲਿਆ, ਗੱਲਬਾਤ ਵੀ ਨਹੀਂ ਕਰ ਸਕਦੇ ਸੀ।
ਤੇ ਫਿਰ ਹੁਣ ਰੱਖੜੀ ਬੰਨਤੀ
ਨਾ ਬੰਨੀ ਨਹੀਂ, ਮੈਂ ਕਿਹਾ ਤੂੰ ਕਲੇਸ਼ ਕਰੇਂਗੀ ਫਿਰ।
ਨਾ, ਫਿਰ ਉੱਥੋਂ ਮੰਜਾ ਚੱਕ ਕੇ ਇੱਥੇ ਲਿਆਉਣ ਦੀ ਕੀ ਲੋੜ ਪੈ ਗਈ ਸੀ?
ਫਿਰ ਤੈਨੂੰ ਉੱਥੇ ਬੈਠੀਆਂ ਵੀ ਨਹੀਂ ਚੰਗੀਆਂ ਲੱਗਦੀਆਂ ਸੀਗੀਆਂ ਸੀ, ਤੂੰ ਤਾਂ ਕਿਤੇ ਵੀ ਨਹੀਂ ਫਿਰ ਬੈਠਣ ਦਿੰਦੀ।
ਫਿਰ ਅਸੀਂ ਗੱਲਾਂ ਤਾਂ ਕਰਨੀਆਂ ਮਾਵਾਂ ਧੀਆਂ ਨੇ।
ਜੇ ਤੇਰੀਆਂ ਭਰਜਾਈਆਂ ਤੇਰੇ ਨਾਲ ਹੈ ਕਰਨ ਫਿਰ ਤੈਨੂੰ ਪਤਾ ਲੱਗੇ।
ਕਿ ਤੇਰੀਆਂ ਕਰ ਦਿੰਦੀਆਂ ਜਿਹੜਾ ਤੂੰ ਮੇਰੇ ਨਾਲ ਕਰਦੀ ਹੈ।
ਕੋਈ ਕਰਦਾ ਨਹੀਂ ਮੇਰੇ ਨਾਲ ਤਾਂ, ਕੋਈ ਨਹੀਂ ਕੁਛ ਕਰਦਾ ਹੈਗਾ।
ਫਿਰ ਤੂੰ ਮੇਰੇ ਨਾਲ ਕਿਵੇਂ ਕਰੇਂਗੀ ਜਦੋਂ?
ਤੂੰ ਹੀ ਕਰ, ਤੂੰ ਹੀ ਇੱਕ ਲੈ ਦੀ ਹੈਗੀ ਬਸ ਸਾਰਿਆਂ ਤੋਂ ਜਿਹੜੀ ਆ ਕੇ ਕਲੇਸ਼ ਪਵਾਤਾ ਘਰੇ।
ਮੈਂ ਕਾਹਨੂੰ ਲੈਣੀ ਆ, ਤੂੰ ਲੈਦੀ ਭਰਜਾਈ ਆਈ ਐ।
ਮੈਂ ਤਾਂ ਕੋਈ ਕਲੇਸ਼ ਨਹੀਂ ਪਵਾਉਂਦੀ ਆਪਦੇ ਪੇਕਿਆਂ ਦੇ ਘਰੇ ਜਾ ਕੇ।
ਤੈਨੂੰ ਕੀ ਸੋਚ ਕੇ ਲੈ ਕੇ ਆਏ ਸੀਗੇ ਤੇ ਤੇਰੀ ਸੋਚ ਕੀ ਨਿਕਲੀ ਹੈਗੀ?
ਮੇਰੀ ਸੋਚ ਤਾਂ ਕੋਈ ਨਹੀਂ ਮਾੜੀ, ਮਾੜੀ ਸੋਚ ਤਾਂ ਇਹਨਾਂ ਦੀ ਹੈ
ਤੂੰ ਸਾਨੂੰ ਦੁੱਖ ਸੁੱਖ
ਨਹੀਂ, ਇਹਨਾਂ ਦੀ ਨਹੀਂ।
ਜਿਹੜੇ ਨੇ ਮੈਨੂੰ ਨਹੀਂ ਜਾਣ ਦਿੱਤਾ।
ਕਰ ਲੈਣ ਦੇ, ਸਾਨੂੰ ਤਾਂ ਦੁੱਖ ਸੁੱਖ ਵੀ ਨਹੀਂ ਕਰਨ ਦਿੰਦੀ ਤੂੰ ਜਮੀ।
ਉਹ ਤਾਂ 2 ਮਿੰਟ ਆਇਆ ਸੀ ਵਿਚਾਰਾ ਥੱਕਿਆ ਟੁੱਟਿਆ, ਕਹੀ ਵੀ ਮੈਨੂੰ ਲੱਗਦਾ ਇੱਥੇ ਹੀ ਸੱਟ ਗਿਆ, ਆਹ ਭੁੱਲ ਗਿਆ, ਕਹਿੰਦਾ ਭੈਣੇ ਮੈਂ ਪਾਣੀ ਲਾਉਂਦਾ ਲਾਉਂਦਾ
ਹੋਰ
Rakhdi ਰੁਖੜੀ ਮੈਂ ਜਮਾ ਨਹੀਂ ਬੰਨਣ ਦਿੰਦੀ ਜਦੋਂ ਮੈਨੂੰ ਨਾ ਜਾਣ ਦਿੱਤਾ ਤੁਹਾਡੀ ਬੇਬੇ ਨੇ।
ਉਹਦਾ ਫੇਰ
ਬੇਬੇ ਨੂੰ ਪੁੱਛ ਮੈਨੂੰ ਕਿਉਂ ਨਹੀਂ ਜਾਣ ਦਿੱਤਾ ਭਾਈ? ਮੈਨੂੰ ਵੀ ਅੱਗ ਲੱਗੀ ਪਈ ਅੱਜ।
ਭਈ ਆਹ ਵਾਰੀ ਆ ਗਈ, ਮੈਂ ਮੁੜ ਕੇ ਨਾ ਆਊਂ।
ਇੰਨਾ ਮੋਹ ਪਿਆਰ ਸਾਰਿਆਂ ਨੂੰ ਹੁੰਦਾ, ਜਿੰਨਾ ਤੈਨੂੰ ਤੇਰੇ ਭਰਾ ਦਾ ਮੋਹ ਆ ਨਾ, ਓਨੀ ਮੈਨੂੰ ਮੇਰੇ ਭਰਾ ਦਾ ਮੋਹ ਆ।
ਮੈਂ ਨਹੀਂ ਆਉਂਦੀ, ਬਥੇਰਾ ਮੈਂ, ਮੇਰਾ ਭਰਾ ਤਾਂ ਮੇਰੀ ਜਾਨ ਹੈ।
ਫਿਰ ਮੇਰਾ ਭਰਾ ਵੀ ਜਾਨ ਹੀ ਹੈ ਮੇਰੀ।
ਭਾਈ ਮੈਂ ਨਹੀਂ ਜਾਣ ਦਿੰਦੀ ਜਮਾਂ ਵੀ ਨਾ, ਨਾ ਅੱਜ ਜਾਣ ਦੇਵਾਂ ਨਾ।
ਫਿਰ ਤੂੰ Rakhdi ਕਿਵੇਂ ਬਣਾ ਲੇਂਗੀ? ਦੇਖਦੀ ਆ ਫਿਰ ਮੈਂ Rakhdi ਕਿਵੇਂ ਬਣਾ ਲੂਗਾ ਅੱਜ।
ਨਾ ਵੇਖੀ ਬਾਈ ਨੂੰ ਆਵਾਜ਼ ਮਾਰ, ਮੈਨੂੰ ਤਾਂ ਚੜਾਇਆ ਆਊਗਾ, ਬੱਸ ਦਾ ਟਾਈਮ ਹੋ ਗਿਆ।
ਅੱਜ ਮੈਂ ਵੀ ਦੇਖਦੀ ਆ ਵੀ ਕਿਵੇਂ ਬਣਾਊਗਾ Rakhdi. ਕਿੱਧਰ ਹੁਣ ਟੱਪ ਗਿਆ ਮੌਜ ਨਾਲ, ਉਂਗਲਾਂ ਲਾਤੀਆਂ ਉਹਨੂੰ।
ਤੂੰ ਬਸ ਕੋਈ ਨੀ, ਇੱਥੇ ਬੇਬੇ ਬਸ ਮੈਨੂੰ ਚੜਾਇਆ, ਬਾਈ ਨੂੰ ਸੱਦ ਦੇ, ਮੈਨੂੰ ਤਾਂ ਉੱਥੇ ਚੜਾਇਆ ਆਊਗਾ।
ਕੋਈ ਨੀ, ਤੈਨੂੰ ਮਨਜੀਤ ਛੱਡ ਆਊਗਾ ਮੋਟਰਸਾਈਕਲ ਤੇ ਤਾਰੇ ਆਊਗਾ
ਮੈਂ ਨਹੀਂ, ਉਹ ਕਿੱਥੇ ਛੱਡ ਕੇ ਫੇਰ ਸਾਈਕਲ
ਐ ਕਿਵੇਂ ਛੱਡੇ ਆਊਗਾ
ਤੈਨੂੰ।
ਤੇ ਨਹੀਂ ਖੜਾ।
ਮਨਜੀਤ? ਜਾ ਕੇ ਦਿਖਾਵੇ,
ਮੈਂ ਇੱਥੋਂ ਨਹੀਂ ਤੁਰਿਆਂ ਦੇ ਗੋਡੇ ਦੁਖਦੇ ਨਾ, ਉੱਥੇ ਤੈਨੂੰ ਤਾਰੇ ਆਊਗਾ ਮੋਟਰਸਾਈਕਲ ਤੇ ਅੱਡੇ ਤੋਂ।
ਨਹੀਂ, ਕੋਈ ਨਹੀਂ ਬਸ।
ਐ ਕਿਵੇਂ ਹਟਾ ਦੂਗੀ ਇਹ?
ਜਾ ਕੇ ਦਿਖਾਵੇ ਮਨਜੀਤ, ਨਾਲੇ Rakhdi ਬਣਾ ਕੇ ਦਿਖਾਵੇ ਨਾ ਜਾ ਕੇ ਦਿਖਾਵੇ।
ਸਵੇਰੇ ਤੂੰ ਫੇਰ ਹੋਰ ਹਟਾਵੇਂਗੀ। ਆ ਹੁਣ ਤੇਰੀ ਚੱਲੂਗੀ ਸਾਡੀ ਤੇ ਨਹੀਂ ਚੱਲਣ
ਮੇਰੀ ਚੱਲੂਗੀ ਹੁਣ ਜਦੋਂ ਮੈਨੂੰ ਨਹੀਂ ਜਾਣ ਦਿੱਤਾ ਤੁਸੀਂ।
ਬੇਬੇ ਜੇ ਤੂੰ ਉਹਨੂੰ ਜਾਣ ਦਿੰਦੀ ਇੰਨਾ ਕਲੇਸ਼ ਹੀ ਨਹੀਂ ਪੈਂਦਾ ਸੀਗਾ। ਨਾਲੇ ਤਾਂ ਮੈਂ ਖੁਸ਼ ਹੋ ਕੇ ਜਾਂਦੀ, ਨਾਲੇ ਤਾਂ ਮੈਂ ਦੁਖੀ ਹੋ ਕੇ ਜਾਂਦੀ ਹੈਗੀ, ਨਾਲੇ ਵਿਚਾਰਾ ਬਾਈ ਦੁਖੀ ਹੋ ਕੇ ਬਾਹਰ ਵਗ ਗਿਆ। ਤੂੰ ਬੱਸ ਦਾ ਟਾਈਮ ਪੁੱਛ ਤੇ ਮੈਨੂੰ ਤਾਂ ਤੂੰ ਹੀ ਅੱਡੇ ਤੇ ਛੱਡਿਆ, ਮੈਂ ਤਾਂ ਆਪੇ ਇਕੱਲੀ ਚੜ੍ਹ ਜੂੰਗੀ। ਉਹ ਤਾਂ ਵਿਚਾਰਾ ਮੈਨੂੰ 2000 ਰੁਪਇਆ ਵੀ ਦੇ ਗਿਆ।
ਮੈਂ ਤਾਂ
ਮੈਨੂੰ ਮੇਰਾ ਭਰਾ ਜ਼ਰੂਰੀ ਹੈ, ਮੈਂ ਪੈਸੇ ਕੀ ਕਰਨੇ ਹੈਗੇ ਜਦੋਂ ਨੂੰ ਮੈਂ ਖੁਸ਼ੀ ਨਾ ਦੇਖਿਆ।
ਆਪ ਪਛਤਾਉਣੀ ਐ, ਐਵੇਂ ਮੈਂ ਤਾਂ ਪੰਗਾ ਲੈ ਲਿਆ ਇਹਦੇ ਨਾਲ ਕਹਿ ਕੇ, ਐਵੇਂ ਵਗ ਜਾਂਦੀ ਸਮਾਂ ਦੀ ਨਾ ਤੂੰ ਖੁਸ਼ ਹੁੰਦੀ।
ਨਹੀਂ, ਤੂੰ ਨਹੀਂ ਆਪਦੀ ਜ਼ਬਾਨ ਤੇ ਕੰਟਰੋਲ ਕਰਦੀ। ਮੇਰੇ ਨੂੰਹ ਪੁੱਤ ਵਰਗਾ ਕੋਈ ਨਹੀਂਗਾ, ਤੈਨੂੰ ਪਤਾ ਤੇਰਾ ਪੁੱਤ ਸਾਧਾਂ ਵਰਗਾ ਹੈਗਾ। ਮਾਂ ਤੂੰ ਵੀ ਕੱਬੀ ਹੈਗੀ।
ਉਹ ਮੈਨੂੰ ਤਾਂ ਮੈਂ ਤਾਂ ਹੁਣ ਪਛਤਾਉਣੀ ਆ ਤੇਰੇ ਨੂੰ ਵੀ ਆਈ ਵੀ ਉਹਨੂੰ ਕਹਿਤਾ ਮੈਂ। ਮੈਂ ਕਹੇ ਬੈਠੀ, ਮੈਂ ਤਾਂ ਪੰਗਾ ਲੈ ਲਿਆ ਸਮਾਂ ਦੀ ਉਹਦੇ ਨਾਲ ਮੈਂ ਕਹਿ ਕੇ।
ਨਾ ਤੂੰ ਉਹਨੂੰ ਕਹਿ ਬਾਈ ਨੂੰ ਮੈਨੂੰ ਛੱਡਿਆ ਆਊਗਾ।
ਮੈਂ ਤਾਂ ਤੂੰ ਖੁਸ਼ ਹੋ ਕੇ ਜਾਂਦੀ ਘਰੋਂ, ਹੁਣ ਤੂੰ ਨਾਰਾਜ਼ ਹੋ ਕੇ ਜਾਂਦੀ ਹੈ।
ਨਹੀਂ ਤੂੰ, ਮੈਂ ਤੇਰੇ ਕਰਕੇ ਹੋਇਆ ਸਾਰਾ ਕੁਛ, ਸਾਰਾ ਕੁਛ ਤੇਰੇ ਕਰਕੇ ਹੋਇਆ।
ਉਹਨੇ ਕਲੇਸ਼ ਪਾਇਆ। ਨਹੀਂ, ਮੈਂ ਹੁਣ ਨਹੀਂ ਆਂਦੀ ਉਹਨੂੰ
ਜੇ ਉਹ ਵਗ ਜਾਂਦੀ ਤਾਂ ਫਿਰ ਮੈਂ ਵੀ ਖੁਸ਼ ਹੋ ਕੇ ਆਉਂਦੀ।
ਨਾ, ਹੁਣ ਨਹੀਂ ਕਹਿੰਦੀ ਮੈਂ ਮੁੜ ਕੇ ਉਹਨੂੰ, ਮੈਂ ਤਾਂ ਹੁਣ ਹੀ ਬੇਰੇ ਨੂੰ ਪਛਤਾਉਂਦੀ
ਬਸ ਫਿਰ ਮੈਂ ਤਾਂ ਰਹਿੰਦੀ ਨੀ ਗੀ, ਮੈਂ ਤਾਂ ਜਾਂਦੀ ਹਾਂ।
ਆ। ਫਿਰ ਮੈਂ ਮਨਜੀਤ ਨੂੰ ਕਹਾਂ ਵੀ ਛੱਡਿਆ ਆਊਗਾ।
ਬਸ ਆ ਜਾ, ਉਹਨੂੰ ਕਹਿ ਬਸ ਮੈਨੂੰ ਛੱਡ।
ਹੋਰ ਮਨਜੀਤ ਨੂੰ ਕਹਿਣੀ ਆ, ਉੱਥੇ ਵੱਡੇ ਤੇ ਤਾਰਿਆ ਆਊਗਾ।
ਹੋਰ ਆ ਜਾ,
ਹਾਂ, ਹੋਰ ਕੀ ਕਰਾਂ ਭਾਈ ਵਾਹੀ ਦਾ।
ਤੂੰ ਚੁੱਪ ਕਰਿਆ ਕਰ, ਤੂੰ ਵੀ ਨਹੀਂ ਟਿੱਕੇ।
ਕਿੱਧਰ ਭਾਗੇ ਸੀ? ਕਿੱਧਰ ਭਾਗੀਆਂ ਮਾਮਾ ਧੀਆਂ? ਆ ਡੱਬੇ ਜੇ ਉਰੇ ਰੱਖ ਗਈ ਹੈ, ਚਲਾ ਕੇ ਮਾਰੇ ਨਹੀਂ ਗਏ, ਪਰਾਂ ਸਿੱਟੇ ਗਏ ਇਹ।
ਪਤਾ ਨਹੀਂ ਮੈਨੂੰ ਤਾਂ।
ਫੜਾ ਆਂਦਾ ਉਹਨੂੰ, ਜਿੱਧਰੋਂ ਲੈ ਕੇ ਆਈ ਆਵੇ ਲੈ ਜਾਂਦੀ।
ਕਿਉਂ ਕਿਉਂ ਤੈਨੂੰ ਤਕਲੀਫ ਕੀ ਹੈ ਇਹਦੀ?
ਹਾਂ ਦੇਖਾਂ Rakhdi ਰੁਖੜੀ ਤਾਂ ਨਹੀਂ ਬਣਾਈ ਕਿਤੇ?
ਮੈਂ ਕਿੱਥੋਂ ਬਣਾਈ ਆ ਤੇਰੇ?
ਹਾਂ, Rakhdi ਨਹੀਂ ਬਣਾਉਣੀ ਸੀਗੀ ਫੇਰ ਮੈਥੋਂ ਬੁਰਾ ਕੋਈ ਨਹੀਂ ਸੀ।
ਜੇ ਬਣਾ ਲੈਂਦਾ ਤੈਨੂੰ ਪਤਾ ਹੀ ਆ ਮੈਨੂੰ ਤਾਂ।
ਫੇਰ ਪਤਾ ਹੀ ਹੈ ਤੈਨੂੰ, ਫਿਰ ਮੈਂ ਬੰਨਣ ਨਹੀਂ ਦਿੰਦੀ ਸੀ।
ਹਾਂ, ਬੰਨਣ ਨਹੀਂ ਦਿੰਦਾ, ਮੈਨੂੰ ਪਤਾ ਹੀ ਸੀ ਤੇਰਾ।
ਫੇਰ ਬਣਾ ਲਈ ਹੁਣ?
ਬਣਾ ਲਈ ਨਾਲੇ ਹੋਰ।
ਕਿਹਾ ਸੀ ਨਾ ਮੈਂ ਬਣਾਉਣ ਨਹੀਂ ਦਿੰਦੀ।
ਹਿੰਡ ਤਾਂ ਤੇਰੀ ਹਿੰਡ ਹੀ ਆ ਫਿਰ।
ਹਾਂ, ਮੇਰੀ ਹਿੰਡ ਹਿੰਡੀ ਸੀ, ਮੈਂ ਨਹੀਂ ਬਣਾਉਣ ਦਿੰਦੀ।
ਕੋਈ ਕੁਛ ਮਿਲ ਗਿਆ ਤੈਨੂੰ ਹੁਣ?
ਬਸ ਫਿਰ ਉਹਨੂੰ ਪਤਾ ਤਾਂ ਲੱਗ ਗਿਆ ਨਾ, ਅਹਿਸਾਸ ਤਾਂ ਹੋਇਆ।
ਕਿਹਨੂੰ ਅਹਿਸਾਸ ਹੋਇਆ?
ਭੈਣ ਨੂੰ ਤੇਰੀ ਨੂੰ।
ਅੱਛਾ, ਤੈਨੂੰ ਕੋਈ ਅਹਿਸਾਸ ਨਹੀਂ ਹੋਇਆ?
ਕਿ ਮੈਨੂੰ ਕੀ ਅਹਿਸਾਸ ਹੋਣਾ, ਮੈਂ ਤਾਂ ਜਦੋਂ ਜਾਣ ਹੀ ਨਹੀਂ ਦਿੱਤੀ ਤੁਸੀਂ।
ਜਾਣੀ ਫਿਰ ਇੱਕ ਦਿਨ ਠਹਿਰ ਕੇ ਬਾਈ ਜਾਂਦੀ, ਕੀ ਫਰਕ ਪੈਂਦਾ ਸੀ? ਨਾਲ ਉਹਦਾ ਮਨ ਦੁਖੀ ਕੀਤਾ।
ਸੋਡੀ ਗੱਲ ਵੱਡੀ ਕਰੋ, ਹੋਰ ਤਾਂ ਦੇਖੀ ਜਾਊ।
ਕੋਈ ਦਿਮਾਗ 'ਚ ਬਾੜ ਲਾ ਕੋਈ ਗੱਲ।
ਕੌਣ ਕਾਹਤੇ ਗਈ ਹੈ ਹੁਣ? ਕੌਣ ਛੱਡ ਕੇ ਆਇਆ?
ਬੇਬੇ ਚੜਾਉਣ ਗਈ ਹੋਣੀ ਆ, ਮੈਨੂੰ ਕੀ ਪਤਾ ਹੁਣ। ਹੁਣ ਤਾਂ ਉਹਦੇ ਵੀ ਪਾਬੰਦੀ ਹੈ ਵੀ ਚੜਾ ਕੇ ਨਾ ਆਵੇ।
ਅੱਛਾ, ਹੁਣ ਤੂੰ ਚੜਾਉਣ ਗਿਆ ਸੀ?
ਹਾਂ, ਚੜਾ ਕੇ ਆਇਆ ਮੈਂ।
ਕਿ ਫਿਰ ਤੂੰ ਕਿਉਂ ਚੜਾਉਣ ਗਿਆ?
ਕਿਉਂ?
ਕਿਉਂ, ਕੀ ਗੱਲ ਆ?
ਕਿਉਂ, ਮੇਰੀ ਭੈਣ ਸੀ, ਮੈਂ ਚੜਾ ਕੇ ਆਉਂਗਾ।
ਗਿਆ ਸੀ ਚੜਾਉਣ, ਇਹ ਬਾਹਲਾ ਹੇਜ ਆਉਂਦਾ ਭੈਣ ਦਾ ਆਪਦੀ ਦਾ ਤਾਂ।
ਤੇ ਤੇਰੇ ਭਾਈ ਦਾ ਤੈਨੂੰ ਨਹੀਂ ਆਉਂਦਾ?
ਆਉਂਦਾ, ਫਿਰ ਮੈਨੂੰ ਜਾਣ ਦੇ ਤਾਂ।
ਤੇ ਫਿਰ ਜੇ ਉਹ ਰੋਕਣ
ਕੀ ਰੋਕਣ ਮੈਨੂੰ?
ਤੇਰੀ ਭਰਜਾਈ ਰੋਕੇ, ਫਿਰ ਤੂੰ ਕਿਵੇਂ ਕਰੇ?
ਕਿਵੇਂ ਰੋਕੇ ਮੇਰੀ ਭਰਜਾਈ ਮੈਨੂੰ? ਮੈਂ ਭਰਜਾਈ ਨੂੰ ਪੁੱਛ ਕੇ ਜਾਊਂਗੀ ਫੋਨ ਕਰਕੇ।
ਅੱਛਾ, ਵੀ ਪਹਿਲਾਂ ਤੈਨੂੰ ਪੁੱਛਣਾ ਸੀ, ਫਿਰ ਉਹਨੇ ਆਉਣਾ ਸੀ।
ਮੈਂ ਹਾਂ, ਮੇਰੀ ਭਰਜਾਈ ਫੋਨ ਕਰੂਗੀ, ਮੈਂ ਫੇਰ ਹੀ ਜਾਊਂਗੀ।
ਫਿਰ ਤੇਰੇ ਦਾ ਤਾਂ ਫਿਰ ਤਾਂ ਤੇਰੇ ਧੌਣ 'ਚ ਕਿੱਲਾ ਸੀਗਾ ਵੀ ਮੈਂ ਇਹਨੂੰ ਪੁੱਛੇ ਤੋਂ ਬਿਨਾਂ ਕਿਉਂ ਆ ਗਈ ਉਹ।
ਤੁਸੀਂ ਤਾਂ ਹਿੰਡ ਨਾ ਸੱਦੀ ਹੈ ਜਾਣ ਕੇ ਕੁੜੀ ਵੀ ਇਹ ਨਾ ਵਗ ਜੇ। ਮੇਰੇ ਨਾਲ ਵੱਧ ਘੱਟ ਬੋਲਣ ਦੀ ਲੋੜ ਨਹੀਂ, ਠੀਕ ਆ?
ਕਿਉਂ ਤੈਨੂੰ ਬੋਲਣ ਕਿਉਂ ਕੋਈ ਜ਼ਿਆਦਾ ਉਹ ਆ ਗਈ?
ਹਾਂ, ਮੈਂ ਰੱਖੜੀ ਬੰਨ ਕੇ ਆਉਣੀ ਹੈਗੀ ਹੁਣੇ, ਹੁਣ ਜਾਣਾ।
ਮੈਂ ਤਾਂ ਕੋਈ ਆਪ ਨਹੀਂ ਜਾਂਦਾ।
ਐ ਕਿਵੇਂ ਨਹੀਂ ਜਾਂਦਾ ਤੂੰ?
ਨਹੀਂ ਜਾਂਦਾ ਮੈਂ, ਫੇਰ ਪਤਾ ਲੱਗੂ ਨਾ ਤੈਨੂੰ ਬਰਾਬਰ ਜਦੋਂ
ਨਹੀਂ ਜਾਂਦਾ ਤਾਂ ਨਾ ਜਾ ਫਿਰ, ਮੈਂ ਕਿਹੜਾ ਰੱਖੜੀ ਬੰਨਣ ਦੇਤੀ।
19 ਚ 31 ਪੈਂਦੀ ਆ।
ਜਮਾ ਨਾ ਜਾ, ਹੁਣ ਕਿਹੜਾ ਮੈਂ ਰੱਖੜੀ ਬੰਨਣ ਦੇਤੀ ਫਿਰ, ਬਰਾਬਰ ਦੀ ਹੋ ਗਏ ਮੇਰੇ।
ਨਾ ਬੰਨਣ ਦਿੱਤੀ ਉਹ। ਲੈ ਪਰਮੀਤ ਤਾਂ ਐ ਹੋ ਗਿਆ ਵੀ ਇਹਨੇ ਰੱਖੜੀ ਨਹੀਂ ਬਣਾਈ ਤੇ ਖੁਸ਼ ਹੋ ਕੇ ਬਾਗੀ। ਕਾਮਲੀ ਹੈ ਤਾਂ ਇਹਨੂੰ ਕੀ ਪਤਾ ਹੈਗਾ ਆਹ ਸੀ ਭੈਣ ਦੇਗੀ ਮੈਨੂੰ ਰੱਖੜੀ। ਕਹਿੰਦੀ ਬੰਨ ਲਈ ਬਾਈ। ਗੱਲ ਕਰੋ, ਲੰਮੀ ਸੋਚ ਗਈ। ਉਹ ਕਹਿੰਦੀ ਤੁਹਾਡੇ ਘਰੇ ਕਲੇਸ਼ ਨਾ ਪੈ ਜੇ ਵੀ ਐਵੇਂ ਰੱਖੜੀ ਪਿੱਛੇ ਹਨਾ, ਤੇ ਤੁਹਾਡੇ ਕਿਤੇ ਕਲੇਸ਼, ਉਹ ਵਿਚਾਰੀ ਕਲੇਸ਼ ਤੋਂ ਡਰਦੀ ਵਗ ਗਈ ਆ। ਇਹੋ ਜਿਹਾ ਕਿਹੜਾ ਭਾਈ ਆ ਜਿਹੜਾ ਭੈਣ ਤੋਂ ਰੱਖੜੀ ਨਾ ਬਣਾਵੇ? ਹੈਂ, ਉਹਨਾਂ ਦਾ ਪਿਆਰ ਹੁੰਦਾ ਹੈਗਾ। ਐਡੀ ਦੂਰੋਂ ਆਈ ਸੀ ਵਿਚਾਰੀ ਉਹ, ਇਹਨੂੰ ਤਾਂ ਐ ਹੋ ਗਿਆ ਵੀ ਬਸ ਬੰਨ ਕੇ ਨਹੀਂ ਗਈ, ਖੁਸ਼ ਹੋ ਗਈ। ਤੇ ਹੁਣ ਮੈਂ ਜੇ ਕਿਤੇ ਦਿਖਾਉਣੀ ਹੋਵੇ ਆਹ ਵੀ ਆਹ ਸੀ ਰੱਖੜੀ ਤਾਂ, ਤੇ ਫਿਰ ਦੇਖੀ ਕਿਵੇਂ ਮੱਚਦੀ ਉਹ।